ਰੇਟ ਚੱਲ ਹੌਲੀ ਹੌਲੀ ਘਟੂਗਾ ਤਾਂ ਹੈਗਾ, ਪਰ ਫਿਰ ਵੀ 100 ਰੁਪਏ ਵਿਕੀ ਜਾ ਰਹੀ।
ਲੈ ਵੀ ਦੋਸਤੋ, ਸਤਿ ਸ਼੍ਰੀ ਅਕਾਲ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਕਈ ਦਿਨਾਂ ਬਾਅਦ ਆਪਾਂ ਪਹੁੰਚੇ ਹੈਪੀ ਕੋਲੇ, ਤੇ ਹੈਪੀ ਦੇ ਵੀ ਬਲੌਗ ਤੁਸੀਂ ਦੇਖੀ ਜਾਨੋ। ਹੈਪੀ ਨੇ ਸਬਜ਼ੀ ਦੁਬਾਰੇ ਲਾਤੀ, ਮਟਰ ਮੁਟਰ ਵੇਚਤੇ ਸੀਗੇ। ਤੇ ਕਰਦੇ ਹਾਂ ਹੈਪੀ ਨਾਲ ਗੱਲਬਾਤ, ਬਣੇ ਰਹੋ ਵੀਡੀਓ 'ਚ। ਹੈਪੀ ਲਾਈ ਜਾਂਦਾ ਪਾਣੀ ਤੇ ਆਜੋ ਤੁਹਾਡੀ ਕਰਾਉਣੇ ਆ ਗੱਲਬਾਤ। ਕੀ ਹਾਲ ਨੇ ਹੈਪੀ?
ਠੀਕ ਆ ਬਾਈ।
ਕਿਵੇਂ ਆ? ਲਾਉਣਾ ਨੂੰ ਨੱਕਾ ਤਾਂ ਲਾ ਲਾ।
ਪਹਿਲਾਂ ਤਾਂ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਜਿਹੜੇ ਬਾਈ ਆਪਣੇ ਵੀਡੀਓ ਦੇਖਦੇ ਨੇ ਤੇ ਬਾਈ ਕਈ ਆਪਾਂ ਨੂੰ ਖੇਤ ਮਿਲਣ ਵੀ ਆਉਂਦੇ ਨੇ, ਸਾਰੇ ਵੀਰਾਂ ਦਾ ਧੰਨਵਾਦ ਵੀ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਆਪਾਂ ਨੂੰ।
ਸਤਿ ਸ਼੍ਰੀ ਅਕਾਲ। ਪਰਸੋਂ ਮੁੰਡੇ ਆਏ ਸੀ ਦੋ ਉਹ?
ਹਾਂ, ਪਰਸੋਂ ਮੁੰਡੇ ਆਏ ਸੀਗੇ।
ਮੈਂ ਕਿਹਾ ਸੰਗਰੂਰ ਵਾਲੇ ਲੱਗਦੇ ਹੋ, ਕਹਿੰਦੇ ਬਈ ਤੈਨੂੰ ਕਿਵੇਂ ਪਤਾ ਲੱਗਿਆ?
ਉਹ ਮੈਨੂੰ ਕਹਿੰਦੇ, ਉਹ ਕਹਿੰਦੇ ਯਾਰ ਬਾਈ ਨੂੰ ਕਿਵੇਂ ਪਤਾ ਲੱਗ ਗਿਆ ਵੀ ਸੰਗਰੂਰ ਵਾਲੇ ਨੇ? ਤੇ ਮੈਂ ਕਿਹਾ
ਮੈਂ ਕਿਹਾ ਸਾਡੇ ਲਿੰਕ ਸੰਗਰੂਰ ਵਾਲਿਆਂ ਨਾਲ ਵੀ ਹੈਗੇ ਨੇ।
ਉਹਦੇ ਉਧਰ ਹੈਗੇ ਆ ਬੰਦੇ ਜਾਣ ਪਛਾਣ ਵਾਲੇ, ਤੇ ਮੈਂ ਕਿਹਾ ਤਾਂ ਹੀ ਉਹ ਤੁਹਾਨੂੰ ਪਛਾਣ ਗਿਆ ਵੀ ਯਾਰ ਉਹ ਹੈਗਾ।
ਹਾਂ, ਕਾਹਤੇ ਆਏ ਸੀ ਉਹ?
ਉਹ ਮੋਟਰਸਾਈਕਲ ਤੇ ਆਏ ਸੀ ਬਾਈ। ਉਹ ਯਾਰ ਉਹ ਕਹਿੰਦੇ ਅਸੀਂ ਫੈਕਟਰੀ 'ਚ ਲੱਗੇ ਹੋਏ ਆ, ਕਹਿੰਦੇ ਦਿਨ ਰਾਤ ਮਰੀ ਜਾਂਦੇ ਰਹਿੰਦੇ ਹੈਗੇ। ਤੇ
ਚਲ ਆਪਾਂ ਸਾਰਿਆਂ ਨੂੰ ਕਿਸਾਨ ਭਰਾ ਤੁਹਾਨੂੰ ਦੇਖ ਹੈਪੀ ਦੇ ਵੀ ਵੀਡੀਓ ਆਉਂਦੀਆਂ ਨੇ ਹਨਾ, ਹੈਪੀ ਫਾਰਮਿੰਗ ਲਾਈਫ ਚੈਨਲ ਆ, ਤੇ ਇੱਧਰ ਆਪਣੇ ਵਾਲੇ ਤੇ ਵੀ ਸਾਰਿਆਂ ਨੂੰ ਅਸੀਂ ਤਾਂ ਇਹੀ ਗੱਲ ਕਹਿਣਾ ਵੀ ਯਾਰ ਤੁਸੀਂ ਖੇਤੀ ਨਾਲ ਜੁੜੋ, ਘੱਟ ਕਰ ਲਓ ਹਨਾ, ਵੀ ਖੇਤੀ ਨਾਲ ਜੁੜੇ ਰਹੋ।
ਹਾਂ
ਤਾਂ ਹੀ ਤੁਹਾਨੂੰ ਅਸੀਂ ਪੈਸੇ ਦੱਸਣ ਦੀ ਕੋਸ਼ਿਸ਼ ਕਰਦੇ ਹੁੰਦੇ ਆ ਵੀ ਅਗਲਾ ਕਹਿੰਦਾ ਯਾਰ ਖਾਣੀ ਵੀ ਉਹੀ ਖੱਪ ਖਵਾਈ ਹੋਊਗੀ, ਬਈ ਖੱਪ ਖਵਾਈ ਜ਼ਰੂਰ ਹੈਗੀ ਆ। ਤੇ ਹੁਣ ਗਰਮੀ ਵੀ ਦੇਖੋ ਫੁੱਲ ਹੋ ਗਈ, ਤੇ ਖੱਪ ਖਵਾਈ ਵੀ ਹੈਗਾ, ਖਰਚਾ ਵੀ ਹੈਗਾ, ਤੇ ਪੈਸਾ ਬਣਦਾ ਵੀ ਮੋਟਾ ਹੀ ਆ, ਠੀਕ ਆ, ਮਿਹਨਤ ਨਾਲ।
ਹਾਂ, ਪੈਸਾ ਫੁੱਲ ਬਣਦਾ ਪੈਸਾ।
ਤੇ ਜਿਵੇਂ ਆਪਾਂ ਮਟਰਾਂ ਦੀ ਗੱਲ ਕਰੀ ਸੀ, ਮਟਰਾਂ ਦਾ ਵੀ ਹੈਪੀ ਤੋਂ ਲਵਾਂਗੇ ਮੋਟਾ ਜਿਹਾ ਹਿਸਾਬ।
ਹਾਂ
ਤਾਂ ਪਹਿਲਾਂ ਹੈਪੀ ਆ ਆਪਣਾ ਕਿੱਲਾ ਵਾਹਣ ਦਾ ਪੂਰਾ, ਠੀਕ ਆ।
ਹਾਂ ਬਾਈ, ਇਹ ਕਿੱਲਾ ਪੂਰਾ।
ਤੇ ਇਹਦੇ ਚ ਹੁਣ ਕੀ ਕੁਛ ਲਾਤਾ, ਸਾਰਾ ਕੁਛ ਦੱਸ ਦੇ।
ਇਹਦੇ 'ਚ ਬਾਈ ਦੇਖੋ ਆਪਾਂ ਸਾਰਾ ਕੁਝ ਵੰਡ ਕੇ ਲਾਇਆ ਗਾ ਬਾਈ, ਚੌਲੇ ਲਾਏ ਹੈਗੇ, ਠੀਕ ਆ।
ਨਾਲ ਨਾਲ ਬੀ ਵੀ ਦੱਸੀ ਹੈਪੀ।
ਹਾਂ ਦੇਖੀ ਬਾਈ, ਕਨਾਲ ਚੌਲੇ ਨੇ ਬਾਈ ਤੇ ਕਨਾਲ ਕ ਟਿੰਡੋ ਦੀ ਆ।
ਕਨਾਲ ਕੇ ਚੌਲੇ ਨੇ ਹਨਾ। ਹਾਂ,
ਤੁਹਾਨੂੰ ਵੀ ਦੱਸਣਾ ਚੌਲਾਂ ਦਾ ਆਪਾਂ ਕਿਹੜਾ ਕਿਹੜਾ ਲਾਇਆ ਹੈਗਾ।
ਪਹਿਲਾਂ ਚੌਲਾਂ ਦਾ ਆਪਣੇ ਕੋਲ ਪੈਕਟ ਪਿਆ ਹੈਗਾ।
ਹਾਂ, ਪੈਕਟ ਪਏ ਨੇ ਬਾਈ।
ਤੁਹਾਨੂੰ ਪਹਿਲੀ ਗੱਲ ਚੌਲਾਂ ਦਾ ਪੈਕਟ ਦਿਖਾਉਣਾ, ਸਾਨੂੰ ਸਾਰਿਆਂ ਨਾਲੋਂ ਵੱਧ ਪਿਛਲੀ ਵੀਡੀਓ ਤੇ ਕਮੈਂਟ ਇਹ ਸੀ ਵੀ ਚੌਲੇ ਹੁੰਦੇ ਕੀ ਆ, ਕਿਉਂਕਿ ਅੱਧੇ ਬੰਦੇ ਨੂੰ ਚੌਲੇ ਨਹੀਂ ਪਤਾ, ਨੂੰ ਲੋ ਵੀ ਹੈਗਾ।
ਹਾਂ ਕੋਈ ਨਾ, ਉਹ ਵੀਡੀਓ ਦੇ ਵਿੱਚ ਪਾ ਦੀ ਤੂੰ ਲਾਜ਼ਮੀ ਬਾਈ, ਠੀਕ ਆ।
ਹਾਂ, ਉਹ ਪਾ ਦਾਂਗੇ।
ਤੇ ਚੌਲੇ ਲਾਏ ਹੋਏ ਬਾਈ ਆਪਾਂ, ਇੱਕ ਤਾਂ ਬਾਈ ਆਪਾਂ ਸੁਪਰੀਮ ਦਾ ਲਾਇਆ ਹੁਣ, ਤੇ ਇੱਕ ਤਾਂ ਹੁਣ ਸੁਪਰੀਮ ਦਾ ਲਾਇਆ ਬਾਈ ਆਪਾਂ, ਹਾਂ, ਤੇ ਇੱਕ ਲਾਇਆ ਬਾਈ ਆਪਾਂ BNR ਦਾ।
ਚੌਲੇ ਕਿਹੜੇ ਲਾਏ ਹੈਪੀ, ਬੀ ਦੱਸ ਦਈਏ। ਇੱਧਰ ਹੀ ਰੱਖ ਮੂੰਹ, ਫਿਰ ਬਾਅਦ ਨਿਕਲਦਾ। ਚੌਲਾ BNR ਤਾਂ ਤੁਹਾਨੂੰ ਪਹਿਲਾਂ ਵੀ ਦੱਸ ਦਿੰਦੇ ਆ, ਤੇ ਸੁਪਰੀਮ ਦਾ ਲਾਇਆ ਇੱਕ ਹੈਪੀ ਨੇ।
ਹਾਂ ਹਾਂ, ਉਦੋਂ ਗਾਹਾਂ ਬਾਈ ਆਪਣੇ ਕੋਲੇ ਉਧਰਲੇ ਸਿਰੇ ਤੋਂ ਸਟਾਰਟ ਕਰਕੇ ਲਾਉਣੇ ਆ ਆਪਾਂ।
ਤੇ ਹੋਰ ਕੀ ਆ ਗਿਆ ਉਦੋਂ?
ਉਧਰਲੇ ਸਿਰੇ ਤੇ ਬਾਈ ਆਪਾਂ ਲਾਈ ਆ ਭਰਿੰਡੀ, ਭਰਿੰਡੀ 7001 ਲਾਈ ਆ ਬਾਈ, ਕੁਛ ਕੁਛ ਆਪਾਂ ਸੈਮੀਨਾਸ ਦੀ ਲਾਈ ਆ।
ਪਹਿਲੇ ਨੰਬਰ ਤੇ ਭਿੰਡੀ 7001। ਠੀਕ ਆ।
ਹਾਂ, ਇਹਨਾਂ ਸੈਮੀਨਾਸ ਤੇ 7000 ਜਿਹੜੀ ਹੁਣ ਨਵੀਂ ਇਹਨਾਂ ਨੇ ਵੈਰਾਈਟੀ ਲਾਂਚ ਕਰੀ ਆ ਸੈਮੀਨਾਸ ਨੇ, ਉਹਨਾਂ ਦਾ ਬੀਜ ਦਾ ਰੇਟ ਲਗਭਗ ਇੱਕੋ ਜਿਹੀ ਆ, 3400 ਰੁਪਏ ਕਿਲੋ ਆ।
ਜਿਵੇਂ ਤੁਹਾਨੂੰ ਪਹਿਲਾਂ ਵੀ ਅਸੀਂ ਬੀਜ ਦੱਸੇ ਸੀਗੇ, ਤੇ ਅੱਜ ਆਪਾਂ ਲਾਏ ਵੀ ਨੇ, ਤਾਂ ਕਰਕੇ ਦੁਬਾਰਾ ਵੀਡੀਓ ਕਰ ਰਹੇ ਹਾਂ ਵੀ ਆਹੀ ਵੀ ਅਸੀਂ ਲਾਏ ਆ।
ਹਾਂ, ਤੇ ਉਦੋਂ ਗਾਹਾਂ ਬਈ ਆਪਾਂ ਲਾਇਆ ਕਰੇਲਾ, ਕਰੇਲਾ ਦੀ ਆਪਾਂ ਲਾਈਆਂ ਨੇ ਬਈ 4 ਲਾਈਨਾਂ
ਅਗਲਾ ਕਹਿੰਦਾ ਵੀ ਠੀਕ ਹੈ। ਕਰੇਲਾ ਥੱਲੇ ਹੀ ਰੱਖਾਂਗੇ, ਆਹ ਵਾਲੇ ਬੈੱਡ ਤੇ ਹੀ ਲਾਇਆ ਹੈਗਾ, ਤੇ ਇਹਦੇ 'ਚ ਵੀ ਜਾਲ ਪਾ ਲਾਂਗੇ ਬਾਅਦ ਚ।
ਆ। ਨਹੀਂ ਬਈ, ਜਾਲ ਤੇ। ਹਾਂ ਹਾਂ, ਮੱਕੀ ਵਾਲੇ ਬੈੱਡ ਤੇ ਬਈ ਆਹ ਜਿਹੜੇ ਵਿਚਾਲੇ ਥਾਂ ਪਿਆਗਾ ਦੀਪ, ਇੱਥੇ ਆਪਾਂ ਬਾਂਸ ਗੱਡ ਲਾਂਗੇ, ਠੀਕ ਆ। ਇਹ ਉਹਨਾਂ ਥਾਂ ਬਹੁਤ ਆ ਡਿਫਰੈਂਸ, ਤੇ ਇੱਥੇ ਬਾਂਸ ਗੱਡ ਕੇ ਆਪਾਂ ਇਹਦੇ ਉੱਤੇ ਬਈ ਕਰੇਲਾ ਚਾੜ ਦਾਂਗੇ।
ਠੀਕ ਹੈ। ਕਰੇਲੇ ਦਾ ਕਿਹੜਾ ਵੀ ਲਾਇਆ?
ਕਰੇਲੇ ਦੇ ਬਾਈ ਦੋ ਲਾਏ ਆ।
ਕਰੇਲੇ ਦੀ ਹੋ ਗਈ ਜਰਮੀਨੇਸ਼ਨ?
ਹਾਂ, ਕਰੇਲੇ ਦੀ ਜਰਮੀਨੇਸ਼ਨ ਹੋਈ, ਕਰੇਲਾ ਥੋੜਾ ਵੀ ਸਖਤ ਹੁੰਦਾ ਕਿਉਂਕਿ ਹਲੇ ਬੀ ਆਪਣਾ ਬਾਈ ਦਿਨ ਚੌਥਾ ਹੀ ਹੈਗਾ, ਚੌਥਾ ਸ਼ਾਮ ਦਾ ਦਿਨ ਹੈ, ਤੇ ਦੂਜੇ ਚੀਜ਼ਾਂ ਜਰਮੀਨੇਸ਼ਨ ਛੇਤੀ ਹੁੰਦਾ ਤੇ ਥੋੜਾ ਲੇਟ ਹੁੰਦਾ।
ਬੀਜ ਜ਼ਿਆਦੇ ਲੈਂਦਾ।
ਬਾਕੀ ਥੋੜਾ ਜਿਹਾ ਵਾਹਣ ਬਾਹਲਾ ਪੁਰਬਲਾ ਕਰਕੇ ਕਿਤੇ ਕਿਤੇ ਬਾਈ ਪਾਣੀ ਉਹਦੇ ਥੋੜਾ ਜਿਹਾ ਧਰਤੀ ਛੇਤੀ ਖਾ ਗਈ, ਕਿਉਂਕਿ ਵਾਹਣ ਬਾਹਲਾ ਵਾਹਤਾ ਸੀ ਨੇ, ਕਈ ਦਿਨ ਵਾਹੀ ਗਏ ਵਾਹਣ।
ਬਾਹਲਾ ਵਾਹ ਵਾ।
ਹੁਣ ਤੁਸੀਂ ਇੱਥੇ ਵੀ ਦੇਖ ਸਕਦੇ ਹੋ ਵੀ ਤੁਹਾਨੂੰ ਪਤਾ ਲੱਗਦਾ ਹੋਊ ਵੀ ਊਂ ਜਰਮੀਨੇਸ਼ਨ ਦਾ ਚਲੋ ਚੀਜ਼ਾਂ ਦਾ ਹੋ ਰਿਹਾ ਹੈਗਾ, ਪਰ ਪਾਣੀ ਦੀ ਗੱਲ ਥੋੜੀ ਘੱਟ ਆਈ, ਤਾਂ ਹੀ ਆਪਾਂ ਦੁਬਾਰੇ ਅੱਜ ਪਾਣੀ ਫੇਰੀ ਜਾਂਦੇ ਆ।
ਭਿੰਡੀ ਹੋ ਗਈ, ਕਰੇਲਾ ਹੋ ਗਿਆ।
ਕਰੇਲੇ ਦੇ ਵੀ ਆਪਾਂ ਦੋ ਬੀਜ ਲਾਏ ਨੇ। ਇੱਕ ਤਾਂ ਸੈਮੀਨਸ ਦਾ ਲਾਇਆ ਬਾਈ ਤੇ ਇੱਕ ਲਾਇਆ ਬਾਈ ਸਜੈਂਟਾ ਦਾ।
ਠੀਕ ਆ।
ਆਪਾਂ ਰਾਜਾ ਬਾਈ ਇਸ ਟਾਈਮ ਤਾਂ ਨਹੀਂ ਲਾਇਆ ਵੀ ਸਾਰਿਆਂ ਨੂੰ ਦੱਸ ਦਿੰਦੇ ਵੀ ਰਾਜਾ ਬਹੁਤ ਸਿਰੇ ਦਾ ਕਰੇਲਾ ਹੈਗਾ, ਪਰ ਬਈ ਰਾਜਾ ਆਪਾਂ ਇਸ ਟਾਈਮ ਤਾਂ ਨਹੀਂ ਲਾਇਆ ਭਰਾਵੋ ਮੇਰੇ, ਕਿਉਂਕਿ ਉਹ ਥੋੜਾ ਜਿਹਾ ਨਾ ਜਦੋਂ ਗਰਮੀ ਦੇ ਵਿੱਚ ਇੱਕਦਮ ਬਹਿ ਜਾਂਦਾ ਹੈਗਾ।
ਠੀਕ ਹੈ।
ਜਦੋਂ ਨੂੰ ਇਹ ਜ਼ਿਆਦਾ ਸਟਾਰਟ ਹੋਊਗਾ, ਕਿਉਂਕਿ ਆਪਣਾ ਹੁਣ ਲੇਟ ਹੋ ਗਿਆ ਨਾ ਬਈ, ਇਹ ਲੇਟ ਵਾਲੇ ਉਹ ਚ ਹੈਗਾ, ਉਦੋਂ ਬਈ ਉਹ ਫਿਰ ਇੱਕਦਮ ਬਹਿ ਜਾਂਦਾ ਹੈਗਾ। ਜਦੋਂ ਮਾੜਾ ਮੌਸਮ ਖਰਾਬ ਹੋ ਗਿਆ, ਉਹਨੂੰ ਪੀਲੇਪਨ ਦੀ ਸਮੱਸਿਆ ਬੜੀ ਛੇਤੀ ਆਉਂਦੀ ਹੈ।
ਠੀਕ ਹੈ।
ਉਹ ਫਿਰ ਡਾਊਨੀ ਮਿਲਡਿਊ ਉਹਨੂੰ ਇੱਕਦਮ ਆ ਜਾਂਦਾ ਤੇ ਉਹ ਖਤਮ ਛੇਤੀ ਹੋ ਜਾਂਦਾ। ਤਾਂ ਕਰਕੇ ਆਪਾਂ ਉਹ ਇਸ ਟਾਈਮ ਲਾਇਆ ਨਹੀਂ। ਉਹ ਆਪਾਂ ਅਗੇਤੀ ਵੈਰਾਈਟੀਆਂ ਦੇ ਵਿੱਚ ਬਈ ਆਪਾਂ ਰਾਜਾ ਵੀ ਲਾਉਣੇ ਹੁੰਦੇ ਹੈਗੇ।
ਕਰੇਲਾ ਹੋ ਗਿਆ, ਭਿੰਡੀ ਹੋ ਗਈ।
ਹਾਂ, ਤੇ ਉਦੋਂ ਗਾਹਾਂ ਬਈ ਆਪਾਂ ਲਾਈਆਂ ਨੇ ਦੋ ਕੁ ਵੱਟਾਂ ਤਰਾਂ ਦੀਆਂ।
ਤਰਾਂ ਹੋ ਗਈਆਂ।
ਹਾਂ, ਤਰਾ ਤੁਹਾਨੂੰ ਬਈ ਬੀ ਦੱਸਿਆ ਹੀ ਹੋਇਆ, ਟੀਮ ਸੀਡ ਦਾ ਸਾਰਿਆਂ ਨੂੰ ਦੱਸਿਆ ਹੋਇਆ ਤੇ ਭੂਜਾ ਦਾ ਆਉਂਦਾ, ਟੀਮ ਦਾ ਆਉਂਦਾ, ਦੋਵਾਂ ਦੇ ਬੀ ਵਧੀਆ ਨੇ। ਤੁਸੀਂ ਦੋਵਾਂ ਦੇ ਵਿੱਚ ਜਿਹੜਾ ਮਰਜ਼ੀ ਬਈ ਟਰਾਈ ਕਰ ਸਕਦੇ ਹੋ।
ਠੀਕ ਆ।
ਦੋਵੇਂ ਆਪਾਂ ਇਹ ਵਾਰੀ ਲਾਉਣੇ ਆ। ਉਸ ਤੋਂ ਬਾਅਦ ਬਈ ਕਰੇਲਾ, ਉਸ ਤੋਂ ਬਾਅਦ ਆਪਾਂ ਖੀਰਾ ਲਾਇਆ ਬਈ, ਦੋ ਬੈੱਡ। ਦੋ ਬੈੱਡ ਖੀਰਾ ਲਾਇਆ। ਇੱਕ ਤਾਂ ਆਪਾਂ ਬਾਏ ਟਰਾਇਲ ਦਿੱਤਾ ਬਈ ਆਪਾਂ ਨੂੰ, ਠੀਕ ਆ, ਉਹ ਤਾਂ ਆਪਾਂ ਨੂੰ ਟਰਾਇਲ ਦੇ ਗਾਹਾਂ ਵਾਲੇ ਸਾਲ ਤੁਹਾਨੂੰ ਦੱਸਾਂਗੇ।
ਉਹਦਾ ਆਪਾਂ ਨਾਮ ਵੀ ਉਹਦੀ ਦੱਸਾਂਗੇ।
ਹਾਂ, ਇੰਜ ਵਾਲਿਆਂ ਨੇ ਟਰਾਇਲ ਦਿੱਤਾ। ਤੇ ਦੂਸਰਾ ਬਈ ਆਪਾਂ ਜਿਹੜਾ ਲਾ ਰਹੇ ਹਾਂ ਹੁਣ ਸੈਮੀਨਸ ਦਾ ਬਈ ਆਪਾਂ ਜੋਹਾ ਲਾਇਆ ਹੈਗਾ, ਵਧੀਆ ਹੈਗਾ ਉਹ, ਗਰਮੀ ਨੂੰ ਸਹਿਣਸ਼ੀਲਤਾ ਉਹਦੇ 'ਚ ਥੋੜੀ ਜਿਹੀ ਹੈਗੀ ਹੈਗੀ।
ਖੀਰਾ।
ਖੀਰਾ, ਹਾਂ। ਸੈਮੀਨਸ ਦਾ ਜੋਹਾ ਲਾਇਆ ਬਈ, ਉਹਦੇ ਦੋ ਬੈੱਡ ਲਾਏ ਨੇ।
ਠੀਕ ਹੈ।
ਕਿਉਂਕਿ ਜਿੰਨੇ ਆਪਾਂ ਬਈ ਤੁਹਾਨੂੰ ਦੱਸਿਆ ਬਈ ਦੀਪ, ਆਪਾਂ ਉਸ ਹਿਸਾਬ ਨਾਲ ਰੱਖਿਆ ਵੀ ਜਿੰਨਾ ਕੁ ਉਹਨੇ ਫਾਟਕ ਤੇ ਸੇਲ ਹੋ ਸਕੇ।
ਹੂੰ ਹੂੰ
ਤੇ ਬਾਕੀ ਬਈ ਗਾਂ ਤੁਹਾਨੂੰ ਦੱਸਤਾ ਸੀਗਾ ਵੀ ਆਪਾਂ ਚੌਲੇ ਲਾਏ ਹੋਏ ਆ, ਚੌਲੇ।
ਮੂੰਗੀ ਚੌਲੇ ਆ ਗਏ।
ਹਾਂ, ਜਾਣਕਾਰੀ ਦਿੱਤੀ ਸੀ ਬਾਈ। ਉਦੋਂ ਗਾਹਾਂ ਬਾਈ ਦੀਪ ਆਪਾਂ ਉਹਦੇ ਥੋੜਾ ਗਾਹਾਂ ਆ ਜਾਂਗੇ ਬਈ, ਤਾਂ ਬਾਈ ਆਪਾਂ ਟਿੰਡੋ ਲਾਈ ਹੋਈ ਹੈਗੀ।
ਠੀਕ ਹੈ।
ਹਾਂ, ਟਿੰਡੋ ਦੇ ਵਿੱਚ ਤੁਸੀਂ ਟਰਾਈ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਭੂਜਾ ਨੂੰ ਵੀ ਕਰ ਸਕਦੇ ਹੋ ਤੇ ਆਪਾਂ ਨਿਰਮਲ ਸੀਡ ਨੂੰ ਟਰਾਈ ਕਰਿਆ ਬਾਈ, ਇਹ ਵੀ ਵਧੀਆ ਹੈਗਾ, ਪੂਰਾ ਚੰਗਾ ਵੀ ਹੈਗਾ।
ਠੀਕ ਹੈ।
ਆਪਾਂ ਨਿਰਮਲ ਸੀਡ ਦੀ ਹੀ ਟਰਾਈ ਕਰੀ ਆ। ਤੇ ਉਸ ਤੋਂ ਬਾਅਦ ਜੇ ਆਪਾਂ ਬਈ ਗਾਹਾਂ ਗੱਲ ਕਰ ਲਈਏ ਤੇ ਗਾਹਾਂ ਬਈ ਆਪਾਂ ਤੋਰੀਆਂ ਤੇ ਕੱਦੂ ਲਾਏ ਹੋਏ ਨੇ।
ਉਹ ਕਿੰਨਾ ਕੁ ਥਾਂ ਉਹ?
ਉਹ ਬਈ ਮੰਨ ਕੇ ਚੱਲੋ ਵੀ ਸਾਰਾ 2 ਕੁ ਕਨਾਲਾਂ, 1.5 ਕੁ ਕਨਾਲ ਮੰਨ ਕੇ ਚੱਲੋ ਵੀ ਹੋਊਗੀ।
ਕੱਦੂ ਨੂੰ ਹੁਣ ਵੀ ਜ਼ਿਆਦਾ ਵੀ ਲਾਇਆ?
ਨਾ ਬਾਈ, ਹੁਣ ਆਪਾਂ ਇੰਚਾ ਲਾਇਆਗਾ।
ਉਹ ਗੋਲ?
ਗੋਲ ਨਹੀਂ ਲਾਇਆ, ਗੋਲ ਹੁਣ ਇਸ ਹਾਂ, ਦੂਜੇ ਹੀ ਲਾਇਆਗਾ ਲੰਮੇ ਵਾਲਾ।
ਕੀ ਕੀ ਲਾਇਆ? ਤੇ ਤੋਰੀ?
ਤੋਰੀ ਬਈ ਆਪਾਂ ਅਲੋਕ ਲਾਈ ਹੈਗੀ ਤੇ ਇੱਕ ਬਈ ਐਡਵਾਂਟਾ ਦੀ ਬਜੇਤਾ ਲਾਈ ਹੈ।
ਠੀਕ ਹੈ, ਤੇ ਹੁਣ ਆਪਾਂ ਜੈਦੇਵ ਕਿਉਂ ਨਹੀਂ ਲਾਇਆ?
ਜੈਦੇਵ ਬਾਈ ਲਾਉਣ ਦਾ ਇਹ ਕਾਰਨ ਆ, ਜਦੋਂ ਗਾਹਾਂ ਜਾ ਕੇ ਬਾਰਿਸ਼ਾਂ ਪੈਣ ਲੱਗ ਜਾਂਦੀਆਂ, ਗਰੋਥ ਵੱਧ ਫੜਦਾ। ਜਦੋਂ ਆਪਾਂ ਨੂੰ ਜਿਹੜੇ ਬਾਰਿਸ਼ ਵਾਲੇ ਮੌਸਮ ਦੇ ਵਿੱਚ, ਇਹ ਬਾਰਿਸ਼ ਦੇ ਮੌਸਮ ਦੇ ਵਿੱਚ ਸਹਿਣਸ਼ੀਲਤਾ ਇਹ 'ਚ ਹੈਗੀ ਆ ਬਈ ਇੰਜਾ 'ਚ। ਅਸੀਂ ਪਰ ਵੀ ਇਹ ਟਰਾਈ ਕੀਤਾ ਤੇ ਸਾਨੂੰ ਪਤਾ ਵੀ ਲੱਗਿਆ ਇਹ ਚੀਜ਼ ਦਾ। ਜਦੋਂ ਬਾਰਿਸ਼ ਦਾ ਮੌਸਮ ਸੀ ਬਈ, ਇਹ ਕੱਦੂ ਉਹ ਕੱਦੂ ਦੇ ਮੁਕਾਬਲੇ ਦੁੱਗਣੇ ਲੱਗਦੇ ਸੀਗੇ।
ਠੀਕ ਹੈ।
ਕਿਉਂਕਿ ਆਪਾਂ ਜਿਹੜੀ ਉਹ ਲਗਰਾਂ ਕੱਢਣ ਲੱਗ ਜਾਂਦਾ, ਗਰੋਥ ਤੇ ਵੱਧ ਹੋ ਜਾਂਦਾ।
ਉਹ ਲਗਰਾਂ ਕੱਢਣ ਲੱਗ ਜਾਂਦਾ।
ਪੱਤਾ ਚੌੜਾ ਹੈਗਾ, ਕੁਛ ਤਾਂ ਧੁੱਪ ਤੋਂ ਬਾਹਲੀ ਖੁਰਾਕ ਲਈ ਜਾਂਦਾ, ਦੂਜੇ ਨੰਬਰ ਜਦੋਂ ਮੀਂਹ ਪੈਣ ਲੱਗ ਜਾਂਦਾ ਬਾਈ, ਗਰੋਥ ਆਪਣੇ ਆਟੋਮੈਟਿਕ ਹੀ ਫੜ ਜਾਂਦਾ।
ਠੀਕ ਹੈ।
ਇਹ ਥੋੜੀ ਗਰੋਥ ਘੱਟ ਕਰਦਾ ਤੇ ਝਾੜ ਵੱਧ ਦਿੰਦਾ, ਇਸ ਕਰਕੇ ਆਪਾਂ ਬਈ ਇਹ ਲਾਇਆ ਨਹੀਂਗਾ।
ਇਹ ਹੁਣ ਜਿਵੇਂ ਹੈਪੀ ਛੇ ਸੱਤ ਚੀਜ਼ਾਂ ਹੋ ਗਈਆਂ ਆਪਣੇ, ਤੇ ਇਹਨੂੰ ਆਪਾਂ ਕਿਹੜੇ ਮਹੀਨੇ ਤੱਕ ਰੱਖਾਂ?
ਹਾਂ ਬਈ।
ਇਕੱਠੀਆਂ ਹੀ ਰੱਖਾਂਗੇ ਸਾਰੀਆਂ ਨੂੰ?
ਹਾਂ, ਇਹ ਸਾਰੀਆਂ ਚੱਲ ਜਾਣੀਆਂ।
ਤਕਰੀਬਨ ਸਾਰੀਆਂ ਚੱਲ ਜਾਣਗੀਆਂ ਨਾ?
ਇਹਨੂੰ ਬਈ ਆਪਾਂ ਦੇਖੋ ਐਤਕੀ ਸਾਡੀ ਵੈਸੇ ਰਾਏ ਹੋਈ ਆ, ਕਿਉਂਕਿ ਸਾਡਾ ਵਾਹਣ ਬਈ ਐਤਕੀ ਇਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਗਾਹਾਂ ਜਾ ਕੇ। 7ਵੇਂ ਮਹੀਨੇ ਦੇ ਮੰਨ ਲਓ 1-2 ਤਰੀਕ ਤੱਕ ਆਪਾਂ ਇਹਦੇ 'ਚ 1509 ਲਾਉਣ ਦੀ ਸਲਾਹ ਹੈਗੀ।
15 ਨਾਲੇ ਕੱਖ ਕੰਡਾ ਮਰ ਜਾਂਦਾ।
15 ਤੱਕ ਵੀ, ਹਾਂ, ਕੱਖ ਕੰਡਾ ਬਾਹਲਾ ਹੋਣ ਲੱਗਿਆ।
ਕਿਉਂ ਇੱਕ ਤਾਂ ਐਂ ਦੋਸਤੋ ਤੁਹਾਨੂੰ ਦਿਖਾ ਵੀ ਦੇਵਾਂਗੇ, ਹਜੇ ਤਾਂ ਹੋਏ ਨਹੀਂ ਹਰੇ, ਇਹ ਚ ਕੱਦੂ ਵਾਲਾ ਹਰਾ ਹੁੰਦਾ।
ਹਾਂ, ਕੱਦੂ ਬਈ ਬਾਹਲਾ ਹੋਣ ਲੱਗ ਗਿਆ ਨਜਾਇਜ਼।
ਕਿਉਂ ਕੱਦੂ ਇਹੋ ਜਿਹਾ ਚੀਜ਼ ਜਿਹੜੇ ਬੀਜ ਨਹੀਂ ਖੋਹੰਦੀ ਧਰਤੀ ਤੇ ਆਪੀ ਹਰਾ ਹੋ ਜਾਂਦਾ, ਤਾਂ ਬਾਕੀ ਕੱਖ ਕੰਡਾ ਹੋਣ ਲੱਗ ਜਾਂਦਾ, ਕੇਰਾਂ ਝੋਨਾ ਲੱਗ ਜੇ ਤਾਂ ਉਹਦੀ ਠੱਲ ਪੈ ਜਾਂਦੀ ਥੋੜੀ ਜਿਹੀ।
ਹਾਂ, ਠੱਲ ਪੈ ਜਾਂਦੀ ਆ। ਝੋਨਾ ਬਈ ਆਪਾਂ ਨੂੰ ਤਾਂ ਹੀ ਲਾਉਣਾ ਪਊਗਾ, ਪਰ ਉੱਥੋਂ ਵਾਲੀ ਆਪਣੇ ਕੋਲ ਸਬਜ਼ੀ ਬਈ ਉਨੀ ਕੁ ਰਹਿ ਜੂ ਬਈ ਦੀਪ। ਉੱਥੇ ਤੁਹਾਨੂੰ ਪਤਾ ਵੀ ਉੱਥੇ ਕੱਦੂ ਤੋਰੀਆਂ ਆਪਣੇ ਕੋਲ ਲਾਈਆਂ ਹੋਈਆਂ ਨੇ, ਉਹ ਆਪਾਂ ਉਨੀ ਕੁ ਆਪਣੇ ਰਹਿ ਜਾਣਗੀਆਂ। ਇਹ ਆਪਾਂ ਨੂੰ ਆਇਆ ਬਈ ਝੋਨੇ ਤੋਂ ਪਹਿਲਾਂ ਵੀ ਬਹੁਤ ਚੰਗੇ ਪੈਸੇ ਦੇ ਦੇਣਗੇ।
ਜਿਵੇਂ ਹੈਪੀ ਇੱਕ ਤਾਂ ਹੁਣ ਆਪਾਂ ਕੱਦੂ ਵੇਚੀ ਜਾਂਦੇ ਹਨਾ, ਵੀ ਮੰਨ ਲਓ ਸਿਆਲੀ ਕੱਦੂ ਆ ਗਿਆ, ਤੇ ਇਹ ਵੀ ਆਪਣਾ ਲੋਕਾਂ ਨਾਲੋਂ ਇੱਕ ਮਹੀਨਾ ਐਡਵਾਂਸ ਆ ਗਿਆ ਕੱਦੂ।
ਹਾਂ ਬਈ। ਹਾਂ ਹਾਂ, ਇੱਕ ਮਹੀਨਾ ਐਡਵਾਂਸ ਆ।
ਕੱਦੂ ਲਾ ਲਾ ਸਾਰੀ ਸਾਰੀ ਸਬਜ਼ੀ ਤੇਰੀ ਇੱਕ।
ਐਡਵਾਂਸ ਦੇ ਇਹ ਹਲੇ ਵੀ ਫੁੱਲ ਐਡਵਾਂਸ ਦੇ ਵਿੱਚ ਹੀ ਮੰਨ ਕੇ ਚੱਲੋ ਬਈ ਤੁਸੀਂ, ਕਿਉਂਕਿ ਜਿਹੜੇ ਚੌਲੇ ਅੱਜ ਹਰੇ ਹੋ ਰਹੇ ਆ ਬਈ, ਇਹਨਾਂ ਰੇਟ ਆਉਣ, ਇਹ ਜਿਹੜੇ ਉਹ ਚੌਲੇ ਆਪਣੇ ਗੇਤੇ ਲੱਗੇ ਉਹਨਾਂ ਨੂੰ ਸਮਾਪਤ ਹੋ ਜਾਣਗੇ ਤੇ ਇਹਨਾਂ ਦੇ ਰੇਟ ਸ਼ਾਮ ਨੂੰ।
ਹਾਂ, ਕਿਉਂਕਿ ਇਹ ਐਡਵਾਂਸ ਇੰਨਾ ਕੁ ਐਡਵਾਂਸ ਆ ਗਿਆ ਵੀ ਜਿਹੜੇ ਨੇ ਲਾਤੀ ਆਲੂ ਉਲੂਆਂ ਤੋਂ ਬਾਅਦ ਆ, ਠੀਕ ਆ, ਉਹ ਤਾਂ ਤੇਰੇ ਨਾਲੋਂ ਵੀ ਪਹਿਲਾਂ ਲਾ ਗਏ, ਉਹ ਤੈਨੂੰ ਖਤਮ ਵੀ ਹੋ ਜੂ।
ਹਾਂ ਹਾਂ ਹਾਂ, ਇਹ
ਇਹਦਾ ਰੇਟ ਇਹਦਾ ਮਤਲਬ ਵਧੀਆ ਰਹਿਣ ਦੀ ਸੰਭਾਵਨਾ।
ਵਧੀਆ ਰਹਿਣ ਦੀ ਸੰਭਾਵਨਾ ਹੈਗੀ।
ਠੀਕ ਆ।
ਰੇਟ ਦਾ ਚੰਗਾ ਰਹੂਗਾ ਹੀ ਰਹੂਗਾ ਬਾਈ ਦੀਪ। ਬਾਕੀ ਆਇਆ ਬਾਈ ਚੱਕਰ ਦੀਪ, ਆਪਾਂ ਇਹ ਤਾਂ ਉਸ ਲੋਟ ਆਪਾਂ ਸਿਸਟਮ ਲਾਇਆ ਹੋਇਆ ਹੈਗਾ, ਠੀਕ ਆ। ਜੇ ਆਪਣੇ ਕੋਲ ਚੌਲੇ ਭਰਿੰਡੇ ਤੈਨੂੰ ਪਤਾ ਉੱਥੇ ਵੀ ਲੱਗਿਆ ਬਾਈ ਦੀਪ, ਉੱਥੇ ਮਿਰਚਾਂ ਨਾਲ ਵੀ ਲੱਗਿਆ ਚੌਲੇ।
ਹੂੰ
ਚੌਲਿਆਂ ਨੂੰ ਆਪਾਂ ਤਿੰਨ ਚਾਰ ਸਟੇਜਾਂ ਦੇ ਵਿੱਚ ਲਾਉਣੇ ਆ, ਕਿਉਂਕਿ ਚੌਲੇ ਇਹ ਹੈ ਜਿਹੜੇ ਤੁਹਾਨੂੰ ਦੱਸਿਆ ਵੀ ਸੀ ਆਪਾਂ ਵੀਡੀਓ ਦੇ ਵਿੱਚ ਵੀ ਇਹ ਇੱਕ ਮਹੀਨੇ ਫਲ ਵਧੀਆ ਦਿੰਦੇ ਨੇ, ਬਸ ਉਸ ਤੋਂ ਬਾਅਦ ਵੀ ਇਹ ਸਮਾਪਤੀ ਵੱਲ ਹੋ ਜਾਂਦੇ ਨੇ, ਕਿਉਂਕਿ ਇਹ ਲੋਭੀਆ ਨੇ ਬਾਈ।
ਹੂੰ ਹੂੰ ਦੋ ਕੁ ਤੜਾਈਆਂ, ਤਿੰਨ ਕੁ ਤੜਾਈਆਂ ਦਿੰਦੇ ਆ। ਹੂੰ,
ਜਿਹੜੇ ਉਹ ਦੂਸਰੇ ਬੱਲਾਂ ਵਾਲੇ ਹੁੰਦੇ ਨੇ, ਉਹ ਤਾਂ ਫਲ ਲੰਮਾ ਸਮਾਂ ਦਿੰਦੇ ਨੇ, ਉਹ ਚੱਲਦੇ ਵੀ ਲੇਟ ਨੇ। ਇਹ ਬਈ ਉੱਥੇ ਜਿਵੇਂ ਆਪਣੇ ਇੱਕ ਤਾਂ ਚੌਲੇ ਅੱਜ ਤੋਂ 20 ਕੁ ਦਿਨਾਂ ਨੂੰ ਸਟਾਰਟ ਹੋ ਜਾਣਗੇ, ਇੱਕ ਬਈ ਅੱਜ ਤੋਂ ਵੀ ਮੰਨ ਲਓ ਮਹੀਨੇ ਕੁ ਤੋਂ ਵੱਧ ਤੋਂ ਸਟਾਰਟ ਹੋਣਗੇ, ਤੇ ਇਹ ਬਈ ਆਪਣੇ ਸਮਝ ਲਓ ਵੀ ਹਾਲੇ 2 ਮਹੀਨੇ ਤੇ ਹੀ ਮੰਨ ਕੇ ਚੱਲੋ।
ਠੀਕ ਆ।
ਆਪਾਂ ਉਹ ਸਟੇਜ ਦੇ ਵਿੱਚ ਇਹਨਾਂ ਨੂੰ ਰੱਖਿਆ ਹੋਇਆ ਸਾਰਿਆਂ ਨੂੰ। ਤੇ ਬਾਕੀ ਆਏ ਬਈ ਇੱਥੇ ਆਪਾਂ ਜਿਵੇਂ ਹੁਣ ਅਗਲਾ ਪੁੱਛੂ ਵੀ ਮਲਚਿੰਗ ਪਾ ਕੇ ਕਿਉਂ ਨਹੀਂ ਲਾਏ ਇਸ ਟਾਈਮ, ਕਿਉਂਕਿ ਬਈ ਜਿਹੜੀ ਮਲਚਿੰਗ ਵਾਲੀ ਸਬਜ਼ੀ ਆ ਉਹ ਤਾਂ ਆਪਾਂ ਤਾਂ ਉਦੋਂ ਲਾਏ 'ਚ ਵੱਧ ਦਮ ਹੈ ਜਦੋਂ ਆਪਾਂ ਉਹਨੂੰ ਬਹੁਤ ਲੰਮਾ ਸਮਾਂ ਰੱਖਣਾ ਹੈਗਾ, ਠੀਕ ਆ।
ਹੂੰ ਹਾਂ, ਇਹਨੂੰ ਤਾਂ 3-4 ਮਹੀਨੇ ਚਲਾਉਣਾ, ਇਹ ਚੱਲ ਹੀ ਜਾਊਗੀ।
ਵੈਸੇ ਖਰਚਾ ਕਰਨ ਦਾ ਕੋਈ ਐਡਾ ਮਤਲਬ ਨਹੀਂ। ਹਾਂ, ਚੱਲ ਹੀ ਜਾਊਗੀ।
ਠੀਕ ਆ।
ਉਹ ਆਇਆ ਬਈ, ਉਹ ਆਇਆ ਫੰਗਸ ਘੱਟ ਆਉਣ ਦਿੰਦੀ, ਇਹਦਾ ਪਾਣੀ ਸਹੀ ਲੱਗਦਾ ਹੈਗਾ।
ਹੂੰ
ਵੈਸੇ ਫੰਗਸ ਇਹ ਸਾਡੇ ਵਾਹਣ ਦੇ ਵਿੱਚ ਘੱਟ ਆਉਂਦਾ ਬਈ। ਇੱਕ ਤਾਂ ਬਈ ਵਾਹਣ ਦੀ ਇਹਦੀ ਮਿੱਟੀ, ਜਿਹੜਾ ਇਹ ਇੱਥੋਂ ਵਾਲਾ ਵਾਹਣ ਆ ਸਾਡੀ, ਇਹਦੀ ਮਿੱਟੀ ਥੋੜੀ ਜੀ ਵੀ ਮੰਨ ਲਓ ਆਪਣੇ ਰਤੀਲੇ ਥੋੜੇ ਜਿਹੇ ਅੰਗ ਦੇ ਵਿੱਚ ਹੈਗੀ, ਰੇਤਲੇ ਅੰਗ ਦੇ ਵਿੱਚ ਹੈਗੀ, ਤਾਂ ਕਰਕੇ ਸਬਜ਼ੀ ਬਈ ਇੱਥੇ ਗਰੋਥ ਵੀ ਵੱਧ ਕਰਦੀ ਆ।
ਰੇਸਲੇ ਅੰਗ ਆ ਗਿਆ।
ਦੂਸਰਾ ਨੰਬਰ ਵੀ ਇਹ ਵਾਹਣ ਕੱਸਦਾ ਵੀ ਘੱਟ ਹੈ, ਉੱਥੋਂ ਵਾਲਾ ਵਾਹਣ ਕੱਸਦਾ ਘੱਟ ਆ, ਵੀ ਮਿੱਟੀ ਭੈੜੀ ਆ ਬਈ, ਤਾਂ ਕਰਕੇ ਆਪਾਂ ਉਹਨੂੰ ਉਹ ਕਰਿਆ ਹੋਇਆ ਹੈਗਾ, ਉਹਨੂੰ ਉਸ ਢੰਗ ਨਾਲ ਉੱਥੇ ਸੀਟ ਪਾ ਕੇ ਲਾਉਣੇ ਆ, ਇੱਥੇ ਉਸ ਹਿਸਾਬ ਨਾਲ।
ਹੂੰ
ਬਾਕੀ ਸਿਆਲ ਵਾਲੀ ਸਬਜ਼ੀ ਬਈ ਸਾਰੀ ਸੀਟ ਪਾ ਕੇ ਲਾਗੀ ਹੋਈ ਆ, ਉਹਦੇ ਤੂੰ ਦੇਖ ਵੀ ਸਕਦਾ ਵੀ ਬੱਲਾਂ ਦੀ ਗਰੋਥ ਦਾ ਤੈਨੂੰ ਪਤਾ ਵੀ ਲੱਗ ਜੂ ਕਿੰਨਾ ਕੁ ਫਰਕ ਆ ਬਈ ਦੂਜੇ।
ਇੱਕ ਦੋਸਤੋ ਜਿਹੜੇ ਆਪਣੇ ਚੈਨਲ ਨਾਲ ਪਹਿਲਾਂ ਤੋਂ ਜੁੜੇ ਹੋਏ ਉਹ ਬੰਦਿਆਂ ਨੂੰ ਤਾਂ ਪਤਾ ਵੀ ਆਪਾਂ ਆਪ ਸੇਲ ਕਰਦੇ ਹਾਂ ਸਬਜ਼ੀ ਹਨਾ, ਤਾਂ ਇੰਨਾ ਰੇਟ ਮਿਲ ਜਾਂਦਾ।
ਹਾਂ
ਜਿਵੇਂ ਆਪਣੇ ਕੱਦੂ ਵਾਲੀ ਵੀਡੀਓ ਹਜੇ ਵੀ ਚੱਲੀ ਜਾਂਦੀ ਹੈ ਵੀ ਉਹ, ਤੇ ਉਹ ਚ ਕਹੀ ਜਾਂਦਾ ਬਈ 100 ਨਹੀਂ ਵਿਕਦਾ, ਐ ਨਹੀਂ ਵਿਕਦਾ।
ਹਾਂ ਬਈ,
ਉਹ ਦੋਸਤੋ ਜੇ ਤੁਸੀਂ ਆਪ ਵੇਚੋਗੇ ਤਾਂ ਸਭ ਕੁਝ ਵਿਕਦਾ ਹਨਾ।
ਹਾਂ ਬਈ,
ਬਾਕੀ ਬੋਲੀ ਦਾ ਰੇਟ ਆ, ਜਿਵੇਂ ਹੈਪੀ ਹੁਣ ਇੰਨਾ ਚਿਰ ਹੋ ਗਿਆ ਹੈਪੀ ਸਬਜ਼ੀ ਲਾਉਂਦੇ ਨੂੰ, ਜਿਹੜੀਆਂ ਕੱਢ ਲੈ ਚੱਲ ਤੂੰ ਨੱਕਾ, ਤੇ ਜਿਹੜੀਆਂ ਚੀਜ਼ਾਂ ਹੁਣ ਜਿਹੜੀਆਂ ਆਪਾਂ ਆਪ ਹੀ ਲਾਈਆਂ ਇਹ ਵੀ ਆਪਾਂ ਖੁਦ ਹੀ ਸੇਲ ਕਰਨੀਆਂ ਨੇ।
ਕੋਈ ਗੱਲ ਨਹੀਂ ਬਈ, ਬੋਲੀ ਚੱਲ, ਮੈਂ ਬੋਲੀ। ਹਾਂ ਬਈ, ਤਾਂ ਹੀ ਇੰਨੇ ਇੰਨੇ ਕਮੈਂਟ ਵੀ ਚਲਾਈਆਂ ਬਾਈ ਦੀਪ, ਆਪਾਂ ਇਹ ਆਪ ਹੀ ਸੇਲ ਕਰ ਸਕਦੇ ਹਾਂ।
ਤੇ ਹਾਂ, ਕਿਉਂਕਿ ਨਹੀਂ ਜੇ ਮੰਨ ਲਓ ਬੋਲੀ ਤੇ ਸੇਲ ਕਰਨੀਆਂ ਹੁੰਦੀਆਂ ਫਿਰ ਤਾਂ ਦੋ ਚੀਜ਼ਾਂ ਲਾ ਕੇ ਤਾਂ ਪਰੇ ਹੁੰਦੇ, ਦੋ ਚੀਜ਼ਾਂ ਦੀ ਸਾਂਭ ਸੰਭਾਲ ਵੀ ਸੌਖੀ ਆ ਤੇ ਪਾਲਣਾ ਵੀ ਉਹਨਾਂ ਨੂੰ ਸੌਖਾ ਹੋ ਜਾਂਦਾ। ਜਦੋਂ ਛੇ ਸੱਤ ਚੀਜ਼ਾਂ ਲਾਤੀਆਂ, ਅੱਧੀ ਕਨਾਲ ਕੋਈ ਕਨਾਲ ਆ, ਜਿਵੇਂ ਜਿਵੇਂ ਕੋਈ ਚੀਜ਼ ਦਾ ਝਾੜ ਵੱਧ ਘੱਟ ਆ ਉਸ ਹਿਸਾਬ ਨਾਲ ਦੋ ਚੀਜ਼ਾਂ ਸਾਰੀਆਂ ਚੀਜ਼ਾਂ।
ਬਾਈ ਆਪਣੇ ਲੋਕ ਫੇਲ ਹੀ ਦੀਪ ਬਾਈ ਤਾਂ ਹੋਏ ਨੇ, ਇੱਕ ਚੀਜ਼ ਮਗਰ ਪੈ ਪੈ ਕੇ ਆਪਣੇ ਲੋਕਾਂ ਨੇ ਫੇਰ ਮਗਰੋਂ ਪੰਜਾਬ ਨੂੰ ਭੰਡੀ ਜਾਂਦਾ, ਪੰਜਾਬ ਮਾੜਾ ਗਾ ਫਲਾਨਾ ਧਮਕਾ।
ਹੂੰ ਹੂੰ ਜਿਵੇਂ
ਤੂੰ ਤੇਰੇ ਸਾਹਮਣੇ ਆਗਾ ਮੇਰੇ ਕੋਲ ਕਿੰਨੀ ਕੁ ਜ਼ਮੀਨ ਜਾਇਦਾਦ ਆ ਬਾਈ, ਆਪਾਂ ਉਹਦਾ ਵਧੀਆ ਸਾਰਾ ਕੁਝ ਜਿੰਨੇ ਕੁ ਆਪਣੇ ਸੁਪਨੇ ਹੁੰਦੇ ਉਹ ਵੀ ਪੂਰੇ ਹੋ ਗਏ, ਸਾਰਾ ਕੁਝ ਹੋ ਗਿਆ।
ਜਿਵੇਂ ਵੀਡੀਓ 'ਚ ਕਮੈਂਟ ਆਇਆ ਸੀ ਵੀ ਕੱਦੂ 5 ਰੁਪਏ ਰਹਿ ਜਾਣਗੇ, ਕਨਾਲ ਕੱਦੂ ਹੁੰਦੀ, ਜੇ 5 ਰਹਿ ਜਾਣਗੇ ਤਾਂ ਵੀ ਕੋਈ ਚੱਕਰ ਨਹੀਂ। ਇਹਨਾਂ 'ਚੋਂ ਚੌਲੇ ਦਾ ਰੇਟ ਆਜੂ, ਭਿੰਡੀ ਦਾ ਆਜੂ, ਕਰੇਲੇ ਦਾ ਆਜੂ, ਕਿਸੇ ਚੀਜ਼ ਦਾ ਰੇਟ ਤਾਂ ਆਊਗੀ। ਜੇ ਹੁਣ ਹੈਪੀ ਲਾਲਚ ਕਰਕੇ ਕੱਦੂ ਹੁਣ ਮੰਨ ਲਾ 80 ਰੁਪਏ ਕੀ ਰੇਟ ਵੇਚੀ ਨੇ ਹੈਪੀ ਕੱਦੂ ਆਪਾਂ?
ਬਾਈ ਹੁਣ ਆਪਾਂ 60 ਰੁਪਏ ਵੇਚੀ ਨੇ।
60 ਰੁਪਏ ਕੱਦੂ ਵੇਚੀ ਜਾਂਦਾ। ਜੇ ਲਾਲਚ ਜਾ ਕੇ ਕਿੱਲਾ ਇਹ ਕੱਦੂਆਂ ਦੀ ਲਾ ਦਿੰਦਾ, ਠੀਕ ਆ, ਹੋ ਸਕਦਾ ਉਹ ਘਾਟਾ ਨਾ ਦਿੰਦੇ, ਠੀਕ ਆ, ਪਰ ਉਹ ਚੀਜ਼ ਨੂੰ ਰਿਸਕ ਰਹਿੰਦਾ ਵੀ ਯਾਰ ਜੇ ਰੇਟ ਘਟ ਗਿਆ ਜਾਂ 5 ਰੁਪਏ ਸਿੱਟਣਾ ਪੈ ਗਿਆ। ਪਰ ਹੁਣ ਇੱਥੇ ਰਿਸਕ ਨਹੀਂ ਹੈਗਾ। ਚਾਰਾਂ ਅੱਠਾਂ ਚੋਂ ਜੇ ਚਾਰ
ਜਿਵੇਂ ਹੁਣ ਬੋਲੀ ਤੇ ਬਈ ਕਮੈਂਟ ਆਉਂਦੇ ਨੇ ਅੱਗੇ ਬੋਲੀ ਤੇ 20 25 ਵਿਕਦੇ ਨੇ ਬਈ, ਫਿਰ ਮੈਂ ਤੁਹਾਨੂੰ ਕਿ ਪਹਿਲਾਂ ਕੀ ਸਮਝਾਇਆ ਵੀ ਤੁਸੀਂ ਘੱਟ ਲਓ।
ਤੇ 20 25, 20 25 ਬੋਲੀ ਤੇ ਵਿਕਦੇ ਆ, ਉਹਨਾਂ ਨੂੰ ਅਗਲਾ ਫੇਰ ਹੀ 60 ਵੇਚੂ, ਠੀਕ ਆ।
ਹਾਂ
ਉਹ ਗਾਹਕ ਬਣੇ ਵੀ ਆਪਾਂ 70 80 ਵੇਚ ਲੈਂਦੇ ਆ, 60 ਵੇਚ ਲੈਂਦੇ ਆ, ਠੀਕ ਆ। ਜਿਹੜਾ ਬੋਲੀ ਤੋਂ 25 ਲਊਗਾ, ਉਹਨੂੰ ਕੁਛ ਆੜਤ ਪੈ ਗਈ, ਉਹਨੂੰ 30 ਪੈ ਗਏ, ਉਹ 60 ਵੇਚੂਗਾ ਜਾਂ 50 ਵੇਚੂਗਾ।
ਬਾਕੀ ਮੈਂ ਤਾਂ ਯਾਰ ਸਾਰੇ ਵੀਰਾਂ ਨੂੰ ਕਹਿਣਾ ਵੀ ਖੇਤ ਆ ਕੇ ਦੇਖੋ ਬਈ, ਸਿਰ ਤੇ ਰੂੜੀ ਪਾਈ ਆ ਸਾਰੇ ਚੱਕ।
ਬਾਕੀ ਆਹ ਚੀਜ਼ ਦੇਖੋ, ਇਹ ਤਾਂ ਕੋਲ ਤੁਹਾਡੇ ਸਾਹਮਣੇ ਪਈ ਆ। ਤੇ ਹੈਪੀ ਮੋਟਾ ਮੋਟਾ ਜੇ ਆਪਾਂ ਦੱਸਦੀ ਆ ਨਾ, ਪਹਿਲੀ ਚੀਜ਼ ਤੋਂ ਲਾ ਕੇ ਜਿਵੇਂ ਜਿਵੇਂ ਆਪਾਂ ਦੱਸਿਆ ਸੀ ਪਹਿਲਾਂ ਆਹ ਲੱਗੀ ਆ, ਵੀ ਉਹਦੇ ਆਪਾਂ ਜੇ ਰੇਟ ਦੱਸਦੀ ਆਪਾਂ ਨੂੰ ਕੀ ਸੁਭਾਵਨਾ ਜੀ ਦੀ ਮਿਲ ਜਾਂਦੀ ਹੁੰਦੀ ਹੈ।
ਹਾਂ ਬਈ, ਹਾਂ
ਜਿਵੇਂ ਪਹਿਲੇ ਤੇ ਹੈਗੀ ਆ ਉਹ ਭਿੰਡੀ, ਭਿੰਡੀ ਦਾ ਆਪਾਂ ਨੂੰ ਐਵਰੇਜ ਜਾਂ ਕੀ ਮਿਲ ਜੂਗਾ ਆਪਣਾ ਆਪ ਵੇਚਣ ਦਾ ਰੇਟ?
ਭਿੰਡੀ। ਹਾਂ ਬਈ, ਭਿੰਡੀ ਦਾ ਮੈਂ ਤੁਹਾਨੂੰ ਦੱਸਦਾ ਵੀ ਉਹ ਆਪਾਂ ਸਾਈਡ ਤੇ ਦੋ ਕਨਾਲਾਂ ਤਾਂ ਹੀ ਲਾਈਆਂ ਨੇ ਵੀ ਜੇ ਜੀਰੀ ਵੀ ਲਾਉਣੇ ਆਪਾਂ ਉਹਨਾਂ ਨੂੰ ਸ਼ਾਇਦ ਰੱਖ ਲਈਏ, ਰੱਖ ਵੀ ਸਕਦੇ ਆ ਵੀ ਉਹਨਾਂ ਨੂੰ ਆਪਾਂ ਸ਼ਾਇਦ ਹੀ ਬਾਈਏ।
ਦੋ ਕਨਾਲ ਰੱਖ ਵੀ ਸਕਦੇ ਹਾਂ।
ਡੈਡੀ ਕਹਿ ਰਿਹਾ ਸੀ ਵੀ ਆਪਾਂ ਉਹਨਾਂ ਨੂੰ ਵਾਹੁੰਦੇ ਨਹੀਂ। ਜੇ ਤਾਂ ਭਿੰਡੀ ਉਦੋਂ ਥੋੜੀ ਜਿਹੀ ਮੰਨ ਲਾ ਵੱਧ ਉਹਦੇ ਨਹੀਂ ਵਗ ਗਈ, ਕਿਉਂਕਿ ਇਹ ਵੱਧ ਬਹੁਤ ਸਮਾਂ ਫਿਰ ਤਾਂ ਠੀਕ ਆ, ਨਹੀਂ ਫਿਰ ਆਪਾਂ ਵੀ ਉਦੋਂ ਵਾਹ ਵੀ ਦੇਵਾਂਗੇ ਇਹਨੂੰ।
ਜੇ ਤਾਂ ਆਪਣਾ ਪੱਲਾ ਪੂਰਾ ਕਰੀ ਗਈ ਤਾਂ ਰੱਖੀ ਰੱਖਾਂਗੇ।
ਭਿੰਡੀ ਦਾ ਐ ਬਈ, ਭਿੰਡੀ ਦਾ ਐਵਰੇਜ ਰੇਟ ਬਈ ਹੁਣ 30 40 ਰੁਪਈਆਂ ਦਾ, 40 ਕੁ ਰੁਪਈਆਂ ਦਾ ਰੇਟ ਤਾਂ ਆਰਾਮ ਨਾਲ ਹੀ ਆ। 30 ਰੁਪਏ ਤੁਹਾਨੂੰ ਬੋਲੀ ਤੇ ਯਾਰ, 25 30 ਆਪਣੀ ਗੱਲ ਆਪਾਂ ਬਈ 50 60 ਰੁਪਏ ਵੇਚਦੇ ਪੈ ਜੂਗੀ।
40 ਨਹੀਂ, ਆਪਣੀ ਗੱਲ ਕਰਦੇ ਹਾਂ। ਹਾਂ, ਆਪਾਂ ਤਾਂ 50-60 ਰੁਪਏ ਐਵਰੇਜ ਪੈ ਜੂਗੀ। ਉਦੋਂ ਅੱਗੇ ਹੈਗਾ ਕਰੇਲਾ।
ਕਰੇਲਾ ਬਈ ਐ ਆਪਾਂ ਬਹਿ ਕੇ ਸੇਲ ਕਰਦੇ ਹਾਂ, ਤਿੰਨ ਵੱਟਾਂ ਲਾਈਆਂ ਨੇ, ਠੀਕ ਆ।
ਹੂੰ ਹੂੰ
ਆਪਾਂ ਬਈ ਇਹਨੂੰ ਕਿੰਨਾ ਮਰਜ਼ੀ ਰੇਟ ਡਾਊਨ ਹੋ ਜਾਏ, ਚਾਹੇ 20 ਰੁਪਏ ਕਿਲੋ ਵਿਕੀ ਜਾਣ, ਆਪਾਂ ਕਦੇ 40 50 ਤੋਂ ਘੱਟ ਇਹਨੂੰ ਵੇਚਿਆ ਨਹੀਂ।
ਹੂੰ ਕਰੇਲਾ, ਹਾਂ, ਕਰੇਲਾ ਤਿੰਨ ਵੱਟੇ ਬਹੁਤ ਨੇ ਕਿਉਂਕਿ ਬਥੇਰਾ ਲੱਗਦਾ ਹੁੰਦਾ ਇਹ।
ਹਾਂ ਬਹੁਤ ਬਹੁਤ ਲੱਗਦਾ ਗਾ।
ਉਦੋਂ ਅੱਗੇ ਆ ਗਿਆ
ਅੱਗੋਂ ਅੱਗੇ ਹੈਗਾ ਬਈ ਆਪਣਾ ਆਹ ਆ ਗਿਆ ਖੀਰਾ ਤੇ ਉਹ ਆ ਗਈ ਤਰ੍ਹਾਂ ਖੀਰਾ ਜੋਹਾ ਲਾਇਆ ਬਈ, ਦੱਸਿਆ ਦੇਸੀ ਵੈਰਾਈਟੀ ਉਹ।
ਖੀਰਾ। ਖੀਰਾ ਕਿਹੜਾ ਲਾਇਆ ਆਪਾਂ? ਨਹੀਂ, ਉਹ ਕਿਹੜੀ ਵੈਰਾਈਟੀ ਆ? ਦੇਸੀ ਵੈਰਾਈਟੀ ਲਾਈ ਆ।
ਹਾਂ, ਕਿਉਂਕਿ ਹੁਣ ਬਈ ਚਾਈਨੀਜ਼ ਦੇ ਵਿੱਚ ਨਾ ਜਾਇਓ, ਜੇ ਕਿਸੇ ਵੀਰ ਨੇ ਲਾਉਣੀ ਵੀ ਚਾਈਨੀਜ਼, ਗਰਮੀ ਹੋ ਗਈ, ਫੰਗਸ ਕੰਟਰੋਲ ਨਹੀਂ ਹੋਣਾ ਹੈਗਾ।
ਗਰਮੀ ਹੋ ਗਈ। ਫੰਗਸ ਨਹੀਂ ਕੰਟਰੋਲ ਹੋਣੀ।
ਤੇ ਉਹ ਬਈ ਦੇਸੀ ਵੈਰਾਈਟੀ ਆਪਾਂ ਜੋਹਾ ਲਾਈ ਹੋਈ ਹੈਗੀ, ਉਹ ਆਪਣਾ ਆਇਆ ਜੇ 20 ਰੁਪਏ 25 ਰੁਪਏ ਕਿਲੋ ਵਿਕੇ, 30 ਵੀ ਵਿਕ, 30 ਵੀ ਵਿਕ ਜਾਂਦਾ ਯਾਰ, 20 ਵੀ ਵਿਕ ਜਾਂਦਾ, 10 ਤਾਂ ਬੋਲੀ ਤੇ ਵਿਕ ਜਾਂਦਾ ਰਹਿੰਦਾ, ਰੇਟ ਘੱਟ ਵੀ ਜਾਂਦਾ ਫਿਰ ਵੀ ਆਪਣਾ ਫੜ ਕੇ 20 ਰੁਪਏ ਕਿਲੋ ਸੇਲ ਹੋਈ ਜਾਂਦਾ ਰਹਿੰਦਾ ਬਈ।
ਹਾਂ, 10 ਤਾਂ ਬੋਲੀ ਤੇ ਵਿਕ ਜਾਂਦਾ। ਹੂੰ ਹੂੰ
ਬਾਕੀ ਤਾਰਾ ਜਿਹੜੀ ਆਪਣੀ ਬਈ 20 30 ਰੁਪਏ ਕਿਲੋ, 10 ਦੀ ਪਾਈ ਆ, 30 ਦੀ ਕਿਲੋ ਬਈ ਆਪਣੀ ਸੇਲ ਹੋਈ ਜਾਂਦੀ ਰਹਿੰਦੀ ਆ, ਕਿਉਂਕਿ ਆਪਾਂ ਹਿਸਾਬ ਸਿਰ ਲਾਉਣੇ ਬਈ ਸਬਜ਼ੀਆਂ, ਇਹ ਨਹੀਂ ਹੈਗਾ ਵੀ ਉੱਥੇ ਲਿਆ ਕੇ ਵਾਧੂ ਢੇਰ ਮਾਰ ਕੇ ਸਿੱਟਤਾ ਤੇ ਉਹ ਵਿਕੇ ਨਾ।
ਤਰ੍ਹਾਂ ਵਿੱਚ। ਹੂੰ
ਉਹ ਜਿੰਨਾ ਕੁ ਆਪਣੇ ਕੋਲ ਸੌਦਾ ਹੁੰਦਾ, ਸੌਦਾ ਚੰਗਾ ਹੁੰਦਾ, ਸਾਰਾ ਰੇਟ ਨਾਲ ਵਿਕ ਜਾਂਦਾ।
ਹੂੰ
ਅੱਗੇ ਆ ਕੇ ਬਈ ਆਪਣੇ ਕੋਲ ਚੌਲੇ
ਬਾਕੀ ਜਦੋਂ ਦੁਕਾਨਦਾਰੀ ਕਰਨੀ ਆ ਬੰਦੇ ਨੇ ਫਾਟਕ ਤੇ ਬਹਿ ਕੇ ਜਾਂ ਕਿਵੇਂ ਵੀ ਕਿਸੇ ਵੀ ਚੀਜ਼ ਦੀ ਦੁਕਾਨ ਆ ਨਾ ਕੋਈ, ਇਹ ਵੀ ਇੱਕ ਤਰ੍ਹਾਂ ਦੀ ਦੁਕਾਨ ਹੀ ਆ, ਤਾਂ ਉਹਦੇ ਕੋਲ ਜੇ ਵੈਰਾਈਟੀਆਂ ਹੋਣਗੀਆਂ ਗਾਹਕ ਵੀ ਫੇਰ ਹੀ ਖੜੂਗਾ।
ਫੇਰ ਹੀ ਖੜੂਗਾ ਹੁਣ ਜੇ ਨਾ
ਜੇ ਹੁਣ ਇਕੱਲੇ ਕੱਦੂ ਰੱਖੀ ਬੈਠਾ ਹੋਇਆ ਅਗਲਾ ਫਿਰ ਰੋਜ਼ ਤਾਂ ਕੱਦੂ ਵੀ ਨਹੀਂ ਖਾਂਦਾ।
ਫੇਰ ਨਹੀਂ ਖੜਦਾ ਬਈ ਰੋਜ਼ ਕਦੋਂ। ਬਾਕੀ ਹੁਣ ਆਇਆ ਹੁਣ ਜੇ ਮੰਨ ਲਓ ਤੁਸੀਂ ਐ ਮੰਨੋ ਵੀ ਹਫ਼ਤੇ ਤੋਂ ਵੀ ਆਪਾਂ ਸਬਜ਼ੀ ਚੇਂਜ ਕਰਦੇ ਆ ਬਈ, ਤਾਂ ਵੀ ਸਾਡੇ ਕੋਲ 7-8 ਸਬਜ਼ੀਆਂ ਨੇ।
ਹੂੰ
ਅਗਲੇ ਜਿੰਨੇ ਸਾਡੇ ਗਾਹਕ ਪੱਕੇ ਬਣੇ ਹੋਏ ਬਈ ਦੀਪ, ਉਹਨਾਂ ਨੇ ਸਾਡੇ ਕੋਲ ਹੀ ਆਉਣਾ, ਹੋਰ ਕਿਸੇ ਤੋਂ ਉਹਨਾਂ ਨੇ ਸਬਜ਼ੀ ਨਹੀਂ ਲੈ ਕੇ ਜਾਣੀ ਹੈਗੀ।
ਹੂੰ
ਹੁਣ ਇਹਦੇ 'ਚ ਇੱਕ ਗੱਲ ਹੋਰ ਆ ਬਈ, ਹੁਣ ਜਿਵੇਂ ਚੌਲਾ ਆ ਗਿਆ ਆਪਣੇ ਕੋਲ ਗਾਹਾਂ, ਠੀਕ ਆ।
ਹੂੰ
ਚੌਲਾ ਐਂ ਵੀ ਆਪਾਂ ਤਿੰਨ ਸਟੇਜਾਂ 'ਚ ਲਾ ਰੱਖਿਆ ਗਾਹਕ ਨੂੰ ਚੌਲੇ ਦੀ, ਹੁਣ ਐਂ ਚੌਲਾ ਥੋੜੇ ਦਿਨ ਲਾ ਕੇ ਖਤਮ ਹੋ ਜਾਂਦਾ, ਤਿੰਨ ਸਟੇਜਾਂ 'ਤੇ ਲਾ ਰੱਖਿਆ ਆਪਾਂ, ਗਾਹਕ ਦੀ ਵੀ ਡਿਮਾਂਡ ਉਹਨੇ ਨਹੀਂ ਪੂਰੀ ਕਰੀ ਜਾਂਦੇ ਰਹਿੰਦੇ ਆ।
ਹੂੰ
ਬਾਕੀ ਦੇਖੋ, ਇਹ ਤੁਹਾਨੂੰ ਵੀ ਪਤਾ ਹੋਊਗਾ ਵੀ 6 ਮਹੀਨੇ ਤੱਕ ਹੀ ਕੱਚੇ ਚੌਲੇ ਦੀ ਡਿਮਾਂਡ ਜ਼ਿਆਦਾ ਰਹਿੰਦੀ ਆ। ਉਹਦਾ ਬਾਰਿਸ਼ਾਂ ਹੋਣ ਲੱਗੇ ਨੇ, ਨਾ ਤਾਂ ਕੱਚਾ ਚੌਲਾ ਹੋਵੇ, ਠੀਕ ਆ, ਜਿਹੜਾ ਆਪਾਂ ਇਹ ਚੌਲਾ ਹੁੰਦਾ ਮੂੰਗੀ ਚੌਲਾ, ਇੱਕ ਤਾਂ ਬਈ ਦਾਣੇ ਵਾਲਾ ਹੁੰਦਾ, ਇਹ ਮੂੰਗੀ ਵੱਜਦਾ, ਇਹ ਨਾ ਤਾਂ ਉਦੋਂ ਬਾਅਦ ਹੋਵੇ ਬਈ, ਕਿਉਂਕਿ ਉਦੋਂ ਬਾਅਦ ਮੀਂਹ ਵਾਲੇ ਪੈਣ ਲੱਗ ਜਾਂਦਾ, ਖਤਮ ਹੋਣ ਦੀ ਬਈ ਹੋ ਜਾਂਦਾ। ਉਦੋਂ ਬਾਅਦ ਬਈ ਚੱਲਦਾ ਦਾਣੇ ਵਾਲਾ ਚੌਲਾ, ਉਹ ਆਪਾਂ ਲਾਉਂਦੇ ਨਹੀਂ ਹੈਗੇ। ਬਾਕੀ ਉਹ ਆਪਣੇ ਫਿੱਟ ਵਾਲੀ ਚੀਜ਼ ਵੀ ਨਹੀਂ ਹੈਗੀ, ਕਿਉਂਕਿ ਉਦੋਂ ਵੀ ਝਾੜ ਉਹਦਾ ਘੱਟ ਹੀ ਹੁੰਦਾ, ਐਡਾ ਕੰਮ ਦੀ ਚੀਜ਼ ਹੁੰਦੀ ਉਹ। ਤੁਸੀਂ ਜੀਰੀ ਲਾ ਕੇ, ਹਾਂ, ਜੀਰੀ ਲਾ ਕੇ ਵਾਹਣ ਨੂੰ ਸੁਧਾਰ ਸਕਦੇ ਹੋ ਬਈ, ਕਿਉਂਕਿ ਆਪਣੀ ਜੇ ਹੁਣ ਤੁਸੀਂ 1500 ਨਾਲ ਲਾ ਦੋਗੇ ਸਾਰੀ ਬਈ, ਆਪਾਂ ਨੂੰ ਪਤਾ ਹੀ ਹੈ ਵੀ 2.5-3 ਮਹੀਨੇ ਮਸਾਂ ਹੀ ਲੈਂਦੀ ਆ ਉਹ।
ਉਹਨੂੰ ਸੁੰਡੀ ਵੀ ਜ਼ਿਆਦਾ ਪੈਂਦੀ ਹੈ। ਹੂੰ
2.5 ਕੁ ਮਹੀਨੇ ਤੋਂ ਹੁਣ ਤਾਂ ਵੱਢ ਲੈਂਦਾ, 80 ਦਿਨਾਂ ਤੋਂ ਵੱਢ ਲੈਂਦਾ ਅਗਲਾ, ਕਿਉਂਕਿ ਉਹ ਤਾਂ ਗਿੱਲੂ ਹੀ ਵਿਕ ਜਾਂਦੇ, ਉਹਦਾ ਕੋਈ ਚੱਕਰ ਨਹੀਂ ਹੁੰਦਾ ਬਈ।
ਹੂੰ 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 ਹੂੰ
ਆਪਾਂ ਉਹ ਲਾ ਦਾਂਗੇ। ਤੇ ਇਦੂ ਗਾਹਾਂ ਬਈ ਆਪਾਂ ਗੱਲ ਕਰ ਲਈਏ ਟਿੰਡੀ ਦੀ, ਠੀਕ ਆ।
ਹੂੰ
ਟਿੰਡੀ ਆਪਾਂ ਤੁਹਾਨੂੰ ਵੀ ਦੱਸਿਆ ਸੀ ਵੀ ਟਿੰਡੀ ਬਈ 80-100 ਤੋਂ ਘਟਦੀ ਨਹੀਂ ਹੈਗੀ।
ਹੂੰ।
ਦੇਸੀ ਆਪਣੀ ਜਿਹੜੀ ਆਪਾਂ ਬਹਿ ਕੇ ਸੇਲ ਕਰਾਂਗੇ ਬਈ 80 ਰੁਪਏ ਵੀ ਕੋਈ ਵੀ 60 ਰੁਪਏ 80 ਰੁਪਏ ਕਿਲੋ ਦੇ ਹਿਸਾਬ ਨਾਲ ਬਈ ਜਾਊ ਹੀ ਜਾਊ। ਜਦੋਂ ਮੈਂ ਤਾਂ ਮਰਜ਼ੀ ਰੇਟ ਘੱਟ ਜੇ ਯਾਰ, ਬੋਲੀ ਤੇ ਤਾਂ 20-25 ਦਾ ਰੇਟ ਰਹਿੰਦੀ ਹੈ ਇਹਦਾ, ਤੇ ਜਿੰਨਾ ਮਰਜ਼ੀ ਰੇਟ ਘੱਟ ਜੇ, ਪਰ ਆਪਾਂ ਬਈ 60 ਰੁਪਈਆਂ ਤੋਂ ਘੱਟ ਜਦੋਂ ਮਰਜ਼ੀ ਫੜ ਕੇ ਦੇਖ ਲਓ, 60 ਰੁਪਈਆਂ ਤੋਂ ਘੱਟ ਇਹਨੂੰ ਸੇਲ ਨਹੀਂ ਕਰਦੇ।
ਜਿਵੇਂ ਤੇ ਹੂੰ ਜਿਵੇਂ ਹੈਪੀ ਆਪਾਂ ਟਿੰਡੀ ਦੀ ਵੀਡੀਓ ਉਹਦੇ ਵੀ ਕਰੀ ਸੀ, ਤੇ ਟਿੰਡੀ ਵਿੱਚ ਬੰਦੇ ਦੇ ਕਮੈਂਟ ਆਈ ਜਾਂਦੇ ਸੀ, ਜਿਵੇਂ ਆਪਾਂ ਕਹਤਾ ਸੀ ਇੱਕ ਪਾਣੀ ਤੇ ਹੁੰਦੀ ਹੈ ਇਹ, ਵਿੱਚ ਉਹ ਬੰਦੇ ਪੁੱਛੀ ਜਾਂਦੇ ਸੀਗੇ, ਮੈਂ ਕਹਤਾ ਸੀ ਵੀ ਯਾਰ ਨਹੀਂ ਹੋਣੀ।
ਹਾਂ ਬਈ, ਹਾਂ ਹਾਂ
ਮੰਨ ਲਾ ਵੀ ਕਹਿ ਰਹੇ ਸੀਗੇ ਵੀ ਯਾਰ ਜੇ ਅਸੀਂ ਟਿੱਬੇ ਤੇ ਲਾ ਦਈਏ ਮਾਰੂ ਤੇ ਹਨਾ, ਵੀ ਯਾਰ ਗਿੱਲ ਤਾਂ ਸੰਭਾਲਦਾ ਹੋਣਾ ਹੀ ਚਾਹੀਦਾ ਪਾਣੀ, ਐਂ ਤਾਂ ਨਹੀਂ ਹਨਾ ਵੀ ਇੱਕ ਇੱਕ ਗ੍ਰਾਮ ਬੀਜਤੀ।
ਹਾਂ ਹਾਂ ਹਾਂ। ਬਾਕੀ ਜੇ ਤੁਸੀਂ ਉਹ ਟਿੱਬੇ ਤੇ ਲਾਉਣੀ ਵੀ ਆ ਬਈ, ਇਸ ਤਰ੍ਹਾਂ ਮੱਕੀ ਵਾਲੇ ਬੈੱਡ ਮਾਰ ਲਓ, ਠੀਕ ਆ, ਮੱਕੀ ਵਾਲੇ ਬੈੱਡ ਮਾਰ ਲਓ, ਸਿੱਲ ਜਾਏ
ਹੂੰ ਹੂੰ। ਨਹੀਂ ਨਹੀਂ, ਉਹ ਸੈੱਲ ਫਿਰ ਉਹ ਤਾਂ ਪਾਣੀ ਦਾ ਤਾਂ ਇੰਤਜ਼ਾਮ ਹੀ ਨਹੀਂ ਕਹਿੰਦੇ ਮਾਰੂ ਆ, ਐ ਨਹੀਂ ਹੋਣੀ।
ਪਾਣੀ ਦਾ, ਫੇਰ ਐਂ ਨਹੀਂ ਨਾ ਹੁੰਦੀ, ਐਂ ਪਾਣੀ ਦਾ ਇੰਤਜ਼ਾਮ ਨਹੀਂ ਫੇਰ ਨਹੀਂ ਹੋ ਸਕਦੀ।
ਹਾਂ, ਉਹ ਤਾਂ ਕੌੜ ਤੁੰਮੇ ਵਾਲਾ ਵਾਹਣ ਹੀ ਹੋਊ।
ਹਾਂ, ਕੌੜ ਤੂੰ ਵਾਲਾ ਵਾਹਣ ਹੀ ਹੋਊਗਾ। ਬਾਕੀ ਫਿਰ ਜੋ ਉਹ ਚੀਜ਼ ਚਲਾਉਣਾ ਵੀ ਤੁਸੀਂ ਰਾਇਆ ਚੱਬੜ ਲਾ ਸਕਦੇ ਹੋ, ਸਭ ਤੋਂ ਬੈਸਟ ਹੈ।
ਹਾਂ। ਹੂੰ।
ਲੱਖ ਰੁਪਏ ਤੋਂ ਕਿੱਲਾ ਡਿੱਗਦਾ ਨਹੀਂ ਉਹ।
ਰੇਟ ਬਹੁਤ ਆ, ਰੇਟ ਬਹੁਤ ਆ, ਹਾਂ।
ਹਾਂ, ਲੱਖ ਰੁਪਏ ਤੋਂ ਕਿੱਲਾ ਡਿੱਗਦਾ ਨਹੀਂ। 25-30 ਰੁਪਏ ਕਿੱਲੋ ਬਈ ਬੋਲੀ ਤੇ ਵਿਕੀ ਜਾਂਦੇ ਰਹਿੰਦੇ ਨੇ।
ਹੂੰ
25-30 ਤੋਂ ਰੇਟ ਮੈਂ ਕਦੇ ਅੱਜ ਤੱਕ ਦੇਖਿਆ ਨਹੀਂ, ਤੂੰ ਕਿੰਨੇ ਸਾਲ ਹੋ ਗਏ ਜਾਂਦੇ ਨੂੰ।
ਹੂੰ
ਬਹੁਤ ਇੱਧਰੋਂ ਤੈਨੂੰ ਵੀ ਪਤਾ ਜਿਹੜੇ ਮਾਰੂ ਵਾਹਣ ਵਾਲੇ ਬੰਦੇ ਨੇ, ਜਿਵੇਂ ਇੱਧਰੋਂ ਤਲਵੰਡੀ ਸਾਬੋ ਦੇ ਏਰੀਏ ਦੇ ਵਿੱਚ ਕਈ ਥਾਂ ਤੇ ਮਾਰੂ ਵਾਹਣ ਹੈ, ਕਿੰਨੇ ਬੰਦੇ ਲੈ ਕੇ ਆਉਂਦੇ ਨੇ, ਕਈ ਰਾਜਸਥਾਨ ਤੋਂ ਵੀ ਆਪਣੇ ਮਾਨਸਾ ਵੀ ਲੈ ਕੇ ਆਉਂਦੇ ਨੇ ਵੇਚਣ ਵਾਸਤੇ।
ਹੂੰ ਹੂੰ ਹੂੰ।
ਬਾਕੀ ਹੁਣ ਤਾਂ ਆਪਣੇ ਲੋਕ ਰਾਜਸਥਾਨ ਤੋਂ ਯਾਰ ਗੱਡੀਆਂ ਭਰ ਕੇ ਲਿਆਉਣ ਲੱਗੇ।
ਤੇ ਇਹ ਚੀਜ਼ਾਂ ਜਿਵੇਂ ਹੈਪੀ ਆਪਾਂ ਗਿਣਿਆਤੀਆਂ ਨਾ, ਇਹ ਚੀਜ਼ਾਂ ਜੇ।
ਸੱਚ ਤੈਨੂੰ ਇੱਕ ਹੋਰ ਚੀਜ਼ ਦੱਸਣੀ ਭੁੱਲ ਗਿਆ ਬਾਈ, ਆਪਾਂ ਦੋ ਵੱਟਾਂ ਰਾਈ ਚਿੱਬੜ ਦੀਆਂ ਵੀ ਲਾਈਆਂ ਨੇ।
ਹੂੰ। ਰਾਏ ਚੱਬੜ ਵੀ ਲਾਇਆ,
ਹਾਂ, ਡੈਡੀ ਨੇ ਲਵਾਈਆਂ ਨੇ ਸਪੈਸ਼ਲ ਵੀ ਉੱਥੇ ਬਹੁਤ ਡਿਮਾਂਡ ਹੈਗੀ। ਦੋ ਵੱਟਾਂ ਰਾਈ ਚਿੱਬੜ ਦੀਆਂ ਲਾਈਆਂ, ਇੱਕ ਖਰਬੂਜੇ ਦੀ ਵੀ ਲਾਈ ਆ।
ਫਿਰ ਇਹਨੂੰ ਵੀ ਤਾਂ ਚੜਾ ਦਾਂਗੇ ਰਾਈ ਚੱਬੜ।
ਕਿਹਨੂੰ? ਰਾਈ ਚਿੱਬੜ ਨੂੰ।
ਹੂੰ
ਰਾਈ ਚਿੱਬੜ ਨੂੰ ਵੀ ਤਾਂ ਚੜਾਉਣ ਦੀ ਕੋਸ਼ਿਸ਼ ਕਰਾਂਗੇ ਜੇ ਤਾਂ ਚੜਦਾ, ਪਰ ਉਹਦੀ ਬੱਲਾਂ ਇੱਥੇ ਬੈੱਡ ਦੇ ਉੱਤੇ ਜੇ ਫੈਲਰ ਗਈਆਂ, ਠੀਕ ਆ, ਆਪਾਂ ਇੱਕ ਬੈੱਡ ਛੱਡ ਕੇ ਲਾਇਆ ਉਹਨੂੰ, ਤੇ ਬੈੱਡ ਦੇ ਉੱਤਰੀ ਉੱਪਰੀ, ਹਾਂ, ਵਿਚਾਲੋਂ ਖਾਲੀ ਬੰਦ ਕਰਦਾ, ਵਿਚਾਲੇ ਜਿਹੜੀ ਖਾਲੀ ਨੂੰ ਆਪਾਂ ਬੰਦ ਕਰਦੇ, ਉਹਨੂੰ ਪਾਣੀ ਨਾ ਲਾਵੇਂ ਗਲਣ ਤੋਂ, ਠੀਕ ਆ।
ਹੂੰ ਹੂੰ। ਅੱਛਾ, ਛੱਡ ਕੇ ਲੈ ਵਿਚਾਲੋ ਖਾਲੀ ਬੰਦ ਕਰ ਦਾਂਗੇ। ਹੂੰ, ਹਾਂ, ਨਹੀਂ
ਉਧਰੋਂ ਆਪਾਂ ਇੱਧਰ ਨੂੰ ਮੋੜਦਾ ਬੱਲਾਂ, ਉਧਰੋਂ ਗਲਣ ਤੋਂ ਉਹਨੂੰ ਪਾਣੀ ਨਾ ਲਾਵਾਂਗੇ।
ਠੀਕ ਹੈ।
ਬਾਕੀ ਇੱਕ ਗੱਲ ਆ ਯਾਰ, ਜਦੋਂ ਆਪਾਂ ਨੇ, ਮੈਂ ਇੱਕ ਗੱਲ ਕਰਨਾ ਵੀ ਵੀਡੀਓ ਹਨਾ ਵੀ ਆਪਾਂ ਚੱਲ ਬਣਾਉਣੇ ਆ ਦੀਪ ਹਨਾ, ਵੀ ਉਹਨਾਂ ਬਾਈਆਂ ਜਦੋਂ ਆਪਾਂ ਨੂੰ ਪਰਸੋਂ ਮਿਲਣ ਆਏ ਜਿਹੜੇ ਹਨਾ, ਉਹਨਾਂ ਦਾ ਮਨ ਖੁਸ਼ ਹੋਇਆ ਯਾਰ, ਦੇਖ ਆ ਖੇਤ ਆ ਕੇ, ਕਹਿੰਦੇ ਵੀ ਅਸੀਂ ਧੱਕੇ ਖਾਂਦੇ ਫਿਰਦੇ ਆ ਯਾਰ, ਕਹਿੰਦੇ 15 ਦਿਨ ਦਿਨੇ ਡਿਊਟੀ ਆ, 15 ਦਿਨ ਰਾਤ ਨੂੰ ਡਿਊਟੀ ਆ, ਤੇ ਕਹਿੰਦੇ 4-5 ਹਜ਼ਾਰ ਰੁਪਇਆ ਸਾਡਾ ਖਰਚਾ ਮੰਨ ਲਾ ਮਹੀਨੇ ਦਾ, ਸਾਨੂੰ 20,000 ਤਨਖਾਹ ਮਿਲਦੀ ਆ, 15,000 ਮਸਾਂ ਬਚਦਾ, ਕਹਿੰਦੇ ਕੁਛ ਨਹੀਂ ਜੋੜਿਆ, ਸਾਨੂੰ 8 ਸਾਲ ਹੋ ਗਏ ਲੱਗਿਆ ਨੂੰ, ਕਹਿੰਦੇ ਸਾਥੋਂ ਬਈ ਯਾਰ ਘਰ-ਬਾਰ ਦਾ ਵੀ ਨਹੀਂ ਸਿਸਟਮ ਜੁੜ ਰਿਹਾ, ਕਿਉਂਕਿ ਜਵਾਕਾਂ ਜੁਕਾਂ ਦੀ ਪੜ੍ਹਾਈ ਚੱਲੀ ਜਾਂਦੀ ਆ, ਕਹਿੰਦੇ ਵੀ ਕੀ ਖਰਚੇ ਬਾਹਲੇ ਨੇ, ਖਰਚੇ ਹੁਣ ਅੱਜ ਦੇ ਟਾਈਮ 'ਚ ਤੈਨੂੰ ਪਤਾ ਹੀ ਆ ਬਈ ਦੀਪ, ਬਾਕੀ ਤੇਰੇ ਸਾਹਮਣੇ ਆ ਬਈ ਦੀਪ, ਤੂੰ ਆਪਣੇ ਕੋਲ ਰੋਜ਼ ਹੀ ਆਉਣਾ ਵੀ ਆਪਣੀ ਜ਼ਿੰਦਗੀ ਕਿਹੋ ਜਿਹੀ ਸਬਜ਼ੀ ਨਾਲ ਲੰਘ ਰਹੀ ਹੈ, ਇੰਨੇ ਕੁ ਬਹਾਨਾ ਨੂੰ ਗੁਜ਼ਾਰਾ ਹੋਣੀ ਵਧੀਆ, ਆਪਣੀ ਬਈ ਜ਼ਿੰਦਗੀ ਪੂਰੀ ਲਾਈਫ ਮੈਂ ਕਹਿੰਦਾ ਪੂਰੀ ਚੰਗੀ ਲੰਘ ਰਹੀ।
ਹੂੰ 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 ਹੂੰ। ਖਰਚੇ ਵੱਧ ਨੇ। ਹੂੰ। ਨਹੀਂ, ਉਹ ਵੀ ਆਈ ਨਾ ਹੈਪੀ, ਜੇ ਖੇਤੀ ਵੀ ਦਿਮਾਗ ਨਾਲ ਰਹਿ ਗਈ ਹੁਣ।
ਹਾਂ, ਦਿਮਾਗ ਨਾਲ
ਜੇ ਆਪਾਂ ਉਹੀ ਗੱਲ ਫੇਰ ਕਰਾਂਗੇ, ਆਪਾਂ ਜੇ ਆਪਾਂ ਇਹਦੇ 'ਚ ਇੱਕ ਚੀਜ਼ ਲਾ ਦਿੰਦੇ, ਹੋ ਸਕਦਾ ਉਹ ਆਪਾਂ ਨੂੰ 3 ਲੱਖ ਦੀ ਹੋ ਜਾਂਦੀ, ਹੋ ਸਕਦਾ ਆਪਣੀ 20,000 ਦੀ ਰਹਿ ਜਾਂਦੀ, ਉੱਥੇ ਫਿਰ ਫੇਲ ਹੋਣ ਵਾਲੇ ਕਮੈਂਟ ਉੱਥੇ ਹੋ ਜਾਂਦੇ।
20,000 ਦੀ ਰਹੇ। ਜਿਵੇਂ ਹੁਣ ਅੱਜ ਬਈ ਲੋਕਾਂ ਨੇ ਪਹਿਲਾਂ ਗੇਤੀ ਗੋਭੀ ਦਾ ਰੇਟ ਆਇਆ ਮਗਰੋਂ 3-3 4-4 ਕਿੱਲੇ ਠੋਕ ਤੇ ਜਿਹੜੇ ਪੈਸੇ ਉਹ ਵੀ ਵਿੱਚ ਬਾੜ ਤੇ, ਦੂਜਾ ਨੰਬਰ ਜਿਹੜੇ ਨਵਿਆਂ ਨੇ ਲਾਈ ਸੀ ਉਹ ਜਮੀ ਖਤਮ ਹੋ ਗਏ।
ਹੂੰ
ਕਿਉਂਕਿ ਜਿਹੜੇ ਘੱਟ ਵਾਹਣ ਵਾਲਿਆਂ ਨੇ ਪੰਗਾ ਲੈਤਾ ਸੀ, ਵੱਡੇ ਵਾਹਣ ਵਾਲਿਆਂ ਦਾ ਬਾਈ ਹੁੰਦਾ ਹੀ ਕੁਛ ਨਹੀਂਗਾ। ਘੱਟ ਵਾਹਣ ਵਾਲਿਆਂ ਦੀ ਚੱਕਰ ਆ। ਹੁਣ ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਇੱਕ ਬਾਈ ਦੀ ਹੈ ਨਾ ਵੀ ਆਪਣਾ ਕੋਟਕਪੂਰੇ ਵਾਲਾ ਮਾਨ ਬਹੁਤ ਵਧੀਆ ਵੀਡੀਓ ਬਣਾਉਂਦਾ ਹੈਗਾ। ਮੇਰੇ ਕੋਲ ਕੱਲ ਵੀ ਬਾਈ ਆਏ। ਬਾਈ ਯਾਰ ਦੇਖੋ ਨਾ ਵੀ ਚਲੋ ਉਹ ਆਪਣਾ ਭਰਾ ਵਧੀਆ ਖੇਤੀ ਕਰਦਾ ਪੂਰੀ ਗੋਭੀ ਦੀ, ਪਰ ਇੱਕ ਗੱਲ ਤੁਸੀਂ ਸੋਚ ਕੇ ਦੇਖੋ ਵੀ ਹਨਾ ਵੀ ਉਹ ਗੋਭੀ ਦਾ ਉਹਦੇ ਕੋਲ ਹੁਣ ਜਿਵੇਂ 45 ਮਤਲਬ 50-60 ਕਿੱਲੇ ਜਾਇਦਾਦ ਆ ਹਨਾ, ਵੀ ਉਹ ਗੋਭੀ ਦੀ ਮਾਰ ਨੂੰ ਝੱਲ ਜਾਊਗਾ, ਠੀਕ ਆ, ਵੀ ਤੁਸੀਂ ਨਹੀਂ ਝੱਲ ਸਕਦੇ। ਛੋਟੇ ਕਿਸਾਨ ਵੀ ਇਹਦੇ ਨਾਲ ਵੀ ਐਡਾ ਵੱਡਾ ਪੰਗਾ ਨਾ ਲੈ ਲਿਓ ਵੀ ਹਾਂ ਜਿਵੇਂ 2-2 ਕਿੱਲੇ 3-3 ਕਿੱਲੇ
ਜਾਂ ਫਿਰ ਚੁੱਪ ਕਰਕੇ ਟਰੈਕਟਰ ਵਾਲੀ ਚੱਕ ਲਿਓ।
ਹਾਂ, ਜਾਂ
ਹਨਾ, ਫਿਰ ਬੋਲੀ ਤੇ ਨਾ ਸਿੱਟੋ ਜੇ ਕਾਮਯਾਬੀ ਹੋਣਾ।
ਜੇ ਕਾਮਯਾਬੀ।
ਉਹ ਬੰਦੇ ਦਾ ਐਂ ਦੇਖਿਆ ਕਰੋ ਵੀ ਬੈਕਗ੍ਰਾਉਂਡ ਕੀ ਹੈ, ਉਹਨੇ ਕਿਵੇਂ ਬਣੇ ਆਪਦੇ ਲਿੰਕ ਬਣਾਏ ਨੇ।
ਹਾਂ, ਲਿੰਕ ਵੀ ਬਾਕੀ ਯਾਰ ਉਹਨੂੰ ਕਿੰਨੇ ਸਾਲ ਹੋ ਗਏ
ਭੇਜਦਾ ਵੀ ਕਿਤੇ ਹੋਰ ਆ ਨਾ ਹੈਪੀ, ਉਹ ਆਪਦੀ ਮਾਰਕੀਟ ਬਾਹਰ।
ਬਾਕੀ ਬਾਈ ਉਹਦੇ ਕੋਲੇ ਹੁਣ ਬੰਦੇ ਕੋਲੇ ਜਿਹਦੇ ਕੋਲੇ ਪ੍ਰਾਪਰਟੀ ਵੀ ਇੰਨੀ ਆ, ਰੁਪਈਆ ਹੀ ਇੰਨਾ, ਉਹ ਚਾਹੇ ਇੱਥੋਂ ਚੱਕ ਕੇ, ਚਾਹੇ ਤੁਸੀਂ ਐ ਮੰਨ ਕੇ ਚਲੋ ਐਮਪੀ ਭੇਜ ਦੇ, ਠੀਕ ਆ, ਚਾਹੇ ਹੈਦਰਾਬਾਦ ਬਣੀ ਕਿਤੇ ਮਰਜ਼ੀ ਗੋਭੀ ਭੇਜ ਦੇ ਬਾਈ, ਕਿਉਂਕਿ ਲਿੰਕ ਵੀ ਆ।
ਕਿਉਂਕਿ ਜਦੋਂ ਬੰਦੇ ਦਾ ਐਕਸਪੀਰੀਅੰਸ ਹੋ ਜੇ, ਉਹਨੂੰ ਪਤਾ ਹੁੰਦਾ ਵੀ ਯਾਰ ਮੈਂ ਇੰਨੇ ਰੁਪਏ ਤੋਂ ਘੱਟ ਇਹਨੂੰ ਵੇਚਣਾ ਨਹੀਂ, ਚਾਹੇ ਕੁਛ ਮਰਜ਼ੀ ਹੋ ਜੇ, ਅਗਲਾ ਅਦਰ ਸਟੇਟ ਭੇਜ ਦਿੰਦਾ, ਕਿਉਂਕਿ ਇਕੱਠੀ ਚੀਜ਼ ਦਾ ਰੇਟ ਮਿਲ
ਭਰਾ ਨੇ ਚਲੋ ਵੀਡੀਓ ਮੈਂ ਮੰਨਦਾ ਹਨਾ ਵੀ ਵਧੀਆ ਯਾਰ, ਬਹੁਤ ਵਧੀਆ ਬੰਦਾ ਆਪਣਾ ਭਰਾ ਜਾਣਕਾਰੀ ਦੇ ਰਿਹਾ। ਬਲ ਇੱਕ ਗੱਲ ਜ਼ਰੂਰ ਆ ਵੀ ਹੁਣ ਮੈਨੂੰ ਕਈ ਬਾਈਆਂ ਨੇ ਕਿਹਾ ਵੀ ਅਸੀਂ ਉਹੀ ਮੈਥਡ ਅਪਣਾਉਣਾਗਾ ਵੀ ਅਸੀਂ ਗੋਭੀ ਲਾਉਣੀ ਹੈਗੀ, ਉਹ ਤੋਂ 1500 ਨਾਲ ਲਾ ਕੇ ਗੋਭੀ ਲਾਉਣੀ ਸਾਰੇ ਵਾਹਣ 'ਚ। ਬਈ ਉਹ ਤਰੀਕੇ ਨਾਲ ਤੁਸੀਂ ਗਲਤ ਵੀ ਹੋ ਸਕਦੇ ਹੋ, ਕਿਉਂਕਿ ਐਂ ਜੇ ਹੁਣ ਸਾਰੇ ਬੰਦੇ ਉਸ ਟਾਈਮ ਤੇ ਗੋਭੀ ਲਾ ਦੇਣ ਤਾਂ ਗੋਭੀ ਦਾ ਰੇਟ ਬਾਈ ਘਟੂਗਾ।
ਐਤਕੀ ਹੋਈ ਹੈ ਬੁਰਾ ਹਾਲ।
ਹਾਂ, ਐਤਕੀ ਬੁਰਾ ਹਾਲ ਹੋਈ ਹੈ ਤੇ ਗਾਹਾਂ ਨੂੰ ਵੀ ਹੋਣ ਦੇ ਚਾਂਸ ਪੂਰੇ ਨੇ। ਜੇ ਤੁਸੀਂ ਕਹਿ ਦੋਗੇ ਹੁਣ ਮਾਨ ਨੇ ਲਾਤੀ ਤਾਂ ਆਪਾਂ ਵੀ ਲਾ ਦਈਏ, ਇਹ ਨਾ ਕੰਮ ਕਰਿਓ ਬਈ। ਉਹ ਬੰਦੇ ਕੋਲ ਐਕਸਪੀਰੀਅੰਸ ਆ, ਬਾਕੀ ਉਹ ਬੰਦੇ ਦਾ ਬਾਈ ਬਹੁਤ ਦੂਰ ਤੱਕ ਲਿੰਕ ਬਣਿਆ ਹੋਇਆ ਹੈਗਾ।
ਹਾਂ, ਬਾਕੀ ਐ ਬੰਦਾ ਗਲਤੀਆਂ ਤੋਂ ਸਿੱਖਦਾ, ਜੇ ਲੈ ਕੇ ਦੇਖਣਾ ਪੰਗਾ ਕੋਈ, ਉਹ ਵੀ ਤੁਹਾਡੀ ਮਰਜ਼ੀ ਹੈ ਕਿ ਹੋ ਸਕਦਾ ਤੁਸੀਂ ਵੀ ਕਾਮਯਾਬ ਹੋ ਜਾਓ।
ਕਾਮਯਾਬ ਹੋ ਹੀ ਜਾਓ।
ਠੀਕ ਹੈ, ਪਰ ਆਪਾਂ ਗੱਲ ਉਹ ਕਰ ਦਿੰਦੇ ਜਿਹੜੀ ਆਪਾਂ ਕਰੀ ਹੋਵੇ, ਜਿਹੜੀ ਨਾਲ ਆਪਾਂ ਹੈਪੀ ਇੱਕ ਇਹ ਆਪਾਂ ਲਾਸਟ ਤੇ ਇਹ ਗੱਲ ਦੱਸ ਦਈਏ ਵੀ ਆਹੀ ਚੀਜ਼ਾਂ ਜੇ ਕੋਈ ਬੰਦਾ ਲਾਉਣਾ ਚਾਹੁੰਦਾ ਕਣਕ ਤੋਂ ਬਾਅਦ ਵੀ ਉਹਨਾਂ ਨੂੰ ਇਹ ਸਾਰੇ ਮੀਆਂ ਨੂੰ ਲਾ ਸਕਦਾ, ਇਸੇ ਮੈਥਡ ਨਾਲ ਹੀ ਲਾ ਸਕਦਾ ਨਾ।
ਲਾ ਸਕਦਾ, ਹਾਂ, ਉਦੋਂ ਬਾਅਦ 1500 ਨਾਲ ਲੱਗ ਜੂ।
ਇਹ ਬੈੱਡ ਮਾਰਨ ਦਾ ਮੈਥਡ ਐ ਸੀ, ਨਹੀਂ ਖਾਲਾਂ 'ਚ ਵੀ ਲਾ ਦਿੰਦੇ, ਕਿਉਂਕਿ ਬਾਹਲੇ ਭਾਂਤੀ ਚੀਜ਼ ਲਾਉਣੀ ਸੀ ਤੇ ਫਿਰ ਬੈੱਡਾਂ ਤੇ ਤਾਂ ਸਾਰੀ ਲੱਗ ਜਾਂਦੀ ਹੈ। ਜੇ ਖਾਲਾਂ ਤੇ ਲਾਉਂਦੇ ਉਹ 'ਚ ਕੱਲੀਆਂ ਕੱਦੂ ਤੋਰੀਆਂ।
ਮੈਂ ਤੁਹਾਨੂੰ ਵੱਧ ਦੱਸ ਦਿੰਦਾ ਯਾਰ, ਮੱਕੀ ਵਾਲੇ ਬੈੱਡ ਮੈਨੂੰ ਸਭ ਤੋਂ ਵੱਧ ਕਾਮਯਾਬ ਤਾਂ ਲੱਗੇ, ਆਹ ਚੀਜ਼ ਦੇ ਉੱਤੇ ਜਦੋਂ ਪਾਣੀ ਨਹੀਂ ਚੜਦਾ, ਸਬਜ਼ੀ ਗਰੋਥ ਵੱਧ ਕਰਦੀ ਹੈ ਬਾਈ। ਨਾਈਟ੍ਰੋਜਨ ਸਬਜ਼ੀ ਨੂੰ ਲਗਾਤਾਰ ਮਿਲਦਾ ਰਹਿੰਦਾ ਗਾ, ਠੀਕ ਹੈ। ਤੇ ਬਾਕੀ ਜਿਹੜੀ ਆਕਸੀਜਨ ਦੀ ਮਾਤਰਾ ਉਹ ਧਰਤੀ ਦੇ ਵਿੱਚ ਸਪਲਾਈ ਬਣੀ ਰਹਿੰਦੀ ਹੈ। ਜੇ ਤਾਂ ਮੀਂਹ ਪੈ ਜੇ ਤਾਂ ਇੱਕ ਅਲੱਗ ਗੱਲ ਆ, ਬੈੱਡ ਕੁੱਟੇ ਜਾਂਦੇ ਨੇ, ਨਹੀਂ ਜਿੰਨਾ ਚਿਰ ਬੈੱਡ ਬਾਈ ਪੋਲੇ ਰਹਿਣਗੇ ਉਨਾ ਚਿਰ ਗਰੋਥ ਸਬਜ਼ੀ ਇੰਨੀ ਫੜੂਗੀ, ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ। ਸਬਜ਼ੀ ਦੀ ਗਰੋਥ ਤੁਸੀਂ ਐਂ ਦੇਖ ਲਓ ਯਾਰ, ਜੇ ਅੱਜ ਕੁਛ ਹੈ, ਕੱਲ ਨੂੰ ਕੁਛ ਹੈ, ਪਰਸੋਂ ਨੂੰ ਤੁਸੀਂ ਆ ਕੇ ਦੇਖ ਲਓ ਤੇ ਵਾਹਣ ਤੁਹਾਨੂੰ ਐਂ ਲੱਗੂਗਾ ਵੀ ਹਾਂ। ਅੱਜ ਤੋਂ ਤੁਸੀਂ 5-6 ਦਿਨਾਂ ਨੂੰ ਆ ਕੇ ਦੇਖੋ, ਤੁਹਾਨੂੰ ਵਾਹਣ ਹਰਾ ਭਰਾ ਲੱਗੂ।
ਆ ਚੌਲੇ ਉੱਗਰੇ ਵੀ ਖੜੇ ਕਿਤੇ ਕਿਤੇ, ਬਾਕੀ ਹਜੇ ਸਿੱਲ ਨਹੀਂ ਚੜੀ ਤੇ ਕਿਉਂਕਿ ਵਾਹਣ ਜ਼ਿਆਦੇ ਵਾਹਿਆ ਵਾ ਸੀ ਤਾਂ ਕਰਕੇ ਸਿੱਲ ਨਹੀਂ ਚੜੀ, ਤਾਂ ਸਾਰੇ ਦੀ ਜਰਮੀਨੇਸ਼ਨ ਪ੍ਰੋਪਰ 2 ਕੁ ਦਿਨਾਂ 'ਚ ਹੀ ਹੋ ਜਾਊਗੀ।
ਹੋ ਜੂਗੀ।
ਠੀਕ ਹੈ ਵੀ, ਧੰਨਵਾਦ, ਵਧੀਆ ਜਾਣਕਾਰੀ ਦਿੱਤੀ।